ਹੋ ਲੱਗੇ ਰੱਬ ਨਾਲ ਪੈ ਗਈ ਸਾਂਝ ਮੇਰੀ, ਮੈਂ ਹੱਥ ਤੇਰਾ ਜਦ ਫੜਿਆ। ਜਿਵੇਂ ਅੱਜ ਕੱਲ੍ਹ ਨੱਚਣਾ ਗਾਉਣਾ ਨਹੀਂ ਇੰਨਾ ਫਿਊਚਰ ਨਹੀਂ, ਕਹਿੰਦੇ ਕਿ ਫਿਊਚਰ ਨਹੀਂ ਹੈ ਇਸ ਦੇ ਵਿੱਚ। ਹਾਲਾਂਕਿ ਸਾਰੇ ਗਾਣਾ ਸੁਣਦੇ ਨੇ, ਸਭ ਆਨੰਦ ਪੂਰਾ ਲੈਂਦੇ ਨੇ, ਵਿਆਹਾਂ ਸ਼ਾਦੀਆਂ ਦੇ ਵਿੱਚ ਸਾਰਾ ਕੁ ਪੂਰਾ ਇੰਜੋਏ ਕਰਦੇ ਨੇ, ਬਟ ਜਦੋਂ ਐਜ਼ ਅ ਫੀਲਡ ਸਭ ਤੋਂ ਮੇਨ, ਸਭ ਤੋਂ ਗੱਲ ਨਾ ਇੱਥੇ ਹੀ ਆ ਕੇ ਅਟਕ ਜਾਂਦੀ ਹੈ ਵੀ ਲੋਕ ਕੀ ਕਹਿਣਗੇ। ਪਾਪਾ ਨੂੰ ਦੱਸਿਆ, ਮੰਮੀ ਨੂੰ ਦੱਸਿਆ ਕਿ ਹਾਂਜੀ ਗੁੱਡੀ ਗਾਉਂਦੀ ਹੈ ਤੁਹਾਡੀ ਤੇ ਇਹਨੂੰ ਅੱਗੇ ਲੈ ਕੇ ਜਾਓ, ਇਹਨੂੰ music ਵੱਲ ਬਣਾਓ।
ਹੂੰ ਹੂੰ
ਤੇ ਸ਼ਾਇਦ ਮੈਨੂੰ ਇੱਦਾਂ ਲੱਗਦਾ ਕਿ ਡੈਡੀ ਨੂੰ ਉਦੋਂ ਗਾਉਣਾ ਨੱਚਣਾ ਜ਼ਿਆਦਾ ਪਸੰਦ ਨਹੀਂ ਸੀ, ਬਟ ਇਹ ਸੀਗਾ ਕਿ ਮੇਰੇ ਬੱਚਾ ਜੇ ਕਿਸੇ ਹੈਗਾ ਫੀਲਡ ਦੇ ਵਿੱਚ, ਮੈਂ ਉਹਨੂੰ ਉਹਨੂੰ ਮੋਟੀਵੇਟ ਕਰਾਂ, ਉਹਨੂੰ ਪਿੱਛੇ ਨਾ ਲੈ ਕੇ ਜਾਵਾਂ।
ਜੇ ਤੀਹ ਹਜ਼ਾਰ ਰੁਪਇਆ ਤੁਸੀਂ ਲਾਤਾ ਇੱਕ ਗਾਣੇ ਤੇ, ਠੀਕ ਆ, ਤੁਹਾਨੂੰ ਲੱਗਦਾ ਵੀ ਤੁਹਾਡਾ ਉੱਥੇ ਮੁੱਲ ਪੈ ਜਾਏਗਾ?
ਜੀ। ਕਿਸਮਤ ਕੁਛ ਨਹੀਂ ਪਤਾ ਕਿੱਥੇ ਲੈ ਜਾਵੇ।
ਪਰ ਪ੍ਰਭ, ਜੇ ਬੰਦੇ ਨੇ ਬੜੇ ਔਖੇ ਪੈਸੇ ਇਕੱਠੇ ਕੀਤੇ ਤੀਹ ਹਜ਼ਾਰ ਰੁਪਇਆ, ਤੇ ਉਹ ਪੈਸੇ ਲਾ ਦਿੰਦਾ ਹਨਾ, ਤੇ ਉਹ ਆਸ ਜਦੋਂ ਟੁੱਟਦੀ ਆ ਉਸ ਵੇਲੇ ਕਿਵੇਂ ਦਾ ਮਹਿਸੂਸ ਹੁੰਦਾ ਬੰਦੇ ਨੂੰ? ਤੁਸੀਂ ਇਹ ਚੀਜ਼ ਸੋਚ ਰਹੇ ਹੋ ਵੀ ਤੁਹਾਡੇ ਵੀਰ ਬਾਹਰ ਆ ਤੇ ਮੰਮੀ ਡੈਡੀ ਦਾ ਕੀ ਹਾਲ ਹੁੰਦਾ ਹੋਏਗਾ, ਮੈਂ ਵੀ ਇੱਥੇ ਆ ਤੇ ਮੰਮੀ ਡੈਡੀ ਇਕੱਲੇ ਹੁੰਦੇ ਹੋਣਗੇ?
ਜੀ ਬਿਲਕੁਲ।
ਹੂੰ ਤੇ ਮਹਿਸੂਸ ਕਰਦੇ ਹੋ ਵੀ ਵੀਰਾ ਪਤਾ ਨਹੀਂ ਕਦੋਂ ਮੁੜੇ ਨਾ ਮੁੜੇ, ਵੀ ਕਿੰਨੇ ਸਾਲਾਂ ਬਾਅਦ ਮੁੜੇਗਾ ਜੇ ਤੁਹਾਡੇ ਕੋਲ ਅੱਜ?
ਮੈਂ ਕੋਈ ਬਹੁਤ ਮੈਚਿਓਰ ਨਹੀਂ ਸੀ ਕਿ ਜਦੋਂ ਵੀਰਾ ਬਾਹਰ ਚਲੇ ਗਿਆ ਸੀ।
ਹੂੰ ਹੂੰ
ਜਦੋਂ ਇੱਕ ਭੈਣ ਜਦੋਂ ਵੱਡੀ ਹੋ ਜਾਂਦੀ ਆ, ਭਰਾ ਵੱਡਾ ਹੋ ਜਾਂਦਾ ਹੈ ਨਾ, ਪਰਸਨਲ ਗੱਲਾਂ ਕਰਨ ਨੂੰ ਜਾਂ ਕੁਛ ਆਪਦੀ ਉਹ, ਮਤਲਬ ਜਦੋਂ ਮੈਨੂੰ ਲੋੜ ਸੀ ਸਭ ਤੋਂ ਜ਼ਿਆਦਾ ਕਿ ਹਾਂ ਹੁਣ ਹੁਣ ਅੱਗੇ ਵਧਣਾ ਵਾ, ਹੁਣ ਮੈਂ ਵੱਡੀ ਹੋਣ ਡਈ ਹਾਂ, ਹੈ ਨਾ, ਤੇ ਉਦੋਂ ਵੀਰਾ ਬਾਹਰ ਚਲੇ ਗਿਆ।
ਹੂੰ ਹੂੰ।
ਸ਼ਾਇਦ ਮੈਂ ਉਹਨੂੰ ਬਹੁਤ ਮਿਸ ਕੀਤਾ, ਮੈਂ ਅੱਜ ਵੀ ਕਰਦੀ ਹਾਂ। ਛੇ ਸਾਲ ਹੋ ਗਏ ਨੇ ਉਹਨੂੰ ਬਾਹਰ ਗਏ ਨੂੰ ਤੇ ਬਸ ਉਡੀਕ ਹੈ ਕਿ ਉਹ ਆਵੇ। ਬਟ ਜਿਵੇਂ ਆਪਾਂ ਕਹਿੰਦੇ ਨਾ ਕਿ ਬਾਹਰ ਜੇ ਇੱਕ ਵਾਰ ਬੰਦਾ ਚੱਲ ਜਾਵੇ ਨਾ ਤੇ ਬਹੁਤ ਕੁਝ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਜੀ ਸਿਤਾਰੇ ਦੇ ਨਾਲ ਜੋ ਸਾਡੇ ਸਟੂਡੀਓ 'ਚ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਭ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ। ਅੱਛਾ ਪ੍ਰਭ, ਪਹਿਲਾਂ ਤਾਂ ਗੱਲਬਾਤ ਕਰੀਏ, ਤੁਸੀਂ ਗਾਉਂਦੇ ਹੋ ਹੈਨਾ, ਗਾਣ 'ਚ ਕਿਵੇਂ ਦਾ ਸਫ਼ਰ ਰਿਹਾ, ਕਿਵੇਂ ਦੀ ਜਰਨੀ ਰਹੀ, ਕਿੱਥੋਂ ਸਟਾਰਟ ਕੀਤਾ ਸੀ, ਕਿਵੇਂ ਸੋਚਿਆ ਵੀ ਹਾਂ ਮੈਂ ਗਾਣਾ ਸਿੱਖਣਾ ਹੈ, ਫਿਰ ਮੈਂ ਗਾਣਾ ਗਾਣਾ ਹੈ?
ਹਾਂਜੀ ਬਿਲਕੁਲ। ਜੀ, ਬਹੁਤ ਹੀ ਨਿੱਕੀ ਉਮਰ ਦੇ ਵਿੱਚ ਵੀ ਨਹੀਂ ਸ਼ੁਰੂ ਕੀਤਾ ਮੈਂ।
ਹੂੰ
ਮੈਂ ਨਾਈਨਥ ਸਟੈਂਡਰਡ ਦੇ ਵਿੱਚ ਹੁੰਦੀ ਸੀਗੀ ਤੇ ਘਰਦਿਆਂ ਨੂੰ ਤਾਂ ਬਿਲਕੁਲ ਪਤਾ ਹੀ ਨਹੀਂ ਸੀ ਵੀ ਮੈਂ ਗਾਉਂਦੀ ਵੀ ਹਾਂ।
ਜੀ। ਹੂੰ
ਤੇ ਬਸ ਸਕੂਲ ਦੇ ਵਿੱਚ ਕੋਈ ਇੱਕ ਛੋਟਾ ਜਿਹਾ ਕੰਪੀਟੀਸ਼ਨ ਸੀਗਾ ਤੇ ਉਹਦੇ ਵਿੱਚ ਮੈਂ ਬਸ ਦੋਸਤਾਂ ਦੇ ਕਹਿਣ ਤੇ ਬਸ ਐਂ ਚਲੀ ਗਈ ਕਿ ਹਾਂ ਵੀ ਚੱਲ ਚੱਲ ਤੂੰ ਗਾ ਲੈਂਦੀ ਆ।
ਹੂੰ ਹੂੰ
ਮੈਨੂੰ ਖੁਦ ਨੂੰ ਵੀ ਨਹੀਂ ਸੀਗਾ ਇੰਨਾ ਕਿ ਹਾਂ ਵੀ ਮੈਂ ਸ਼ਾਇਦ ਇਹਨੂੰ ਅੱਗੇ ਲੈ ਕੇ ਜਾਵਾਂ ਆਪਣੀ ਸਿੰਗਿੰਗ ਨੂੰ।
ਹੂੰ
ਬਸ ਮੈਨੂੰ ਐ ਸੀ ਕਿ ਠੀਕ ਹੈ ਗਾ ਲੈਂਦੇ ਗਾ ਲੈਂਦੀ ਹਾਂ ਤੇ ਲੋਕ ਕਰ ਦਿੰਦੇ ਨੇ ਤਾਰੀਫ, ਠੀਕ ਹੈ ਬਸ ਓਕੇ ਹੈ। ਮੇਰਾ ਜ਼ਿਆਦਾ ਸਪੋਰਟਸ ਵੱਲ ਧਿਆਨ ਹੁੰਦਾ ਸੀਗਾ, ਸਿੰਗਿੰਗ ਵੱਲ ਇੰਨਾ ਨਹੀਂ ਸੀ।
ਹੂੰ
ਮੈਂ ਸੋਚਿਆ ਨਹੀਂ ਸੀ ਕਿ ਇਹਨੂੰ ਐਜ਼ ਅ ਪ੍ਰੋਫੈਸ਼ਨ ਲੈ ਕੇ ਆਉਂਗੀ ਮੈਂ। ਤੇ ਉਦੋਂ ਕੰਪੀਟੀਸ਼ਨ ਦੇ ਵਿੱਚ ਪਾਰਟ ਲਿੱਤਾ ਅਤੇ ਉਹ ਤਿੰਨ ਰਾਊਂਡ ਸੀ ਕੰਪੀਟੀਸ਼ਨ ਦੇ ਵਿੱਚ, ਹੈ ਨਾ। ਪਹਿਲੇ ਰਾਊਂਡ ਦੇ ਵਿੱਚ ਮੈਂ ਹਿੰਦੀ Song ਹੀ ਚੂਜ਼ ਕੀਤਾ, ਮੈਂ ਮੈਨੂੰ ਹਿੰਦੀ ਸੌਂਗਸ ਗਾਣੇ ਪਸੰਦ ਨੇ, ਅਤੇ ਹਿੰਦੀ Song ਮੈਂ ਗਾਇਆ ਅਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਮੈਸੇਜ ਆ ਜਾਏਗਾ ਜੇ ਤੁਸੀਂ ਸੈਕਿੰਡ ਰਾਊਂਡ ਵਾਸਤੇ ਸਿਲੈਕਟ ਹੁੰਦੇ ਹੋ ਤਾਂ।
ਹੂੰ
ਅਤੇ ਸੈਕਿੰਡ ਰਾਊਂਡ ਦੇ ਵਿੱਚ ਸਿਲੈਕਟ ਹੋਈ, ਥਰਡ ਦੇ ਵਿੱਚ ਹੋਈ, ਅਤੇ ਖੁਦ ਨੂੰ ਵਿਸ਼ਵਾਸ ਨਹੀਂ ਹੋਇਆ। ਸਭ ਤੋਂ ਜ਼ਿਆਦਾ ਇੰਟਰਸਟ ਮੇਰੇ ਵੀਰ ਨੇ ਲਿੱਤਾ ਮੇਰਾ ਮੇਰਾ ਕਿ ਹਾਂ ਵੀ ਵਾਹ, ਤੂੰ ਕਰ ਰਹੀ ਆ ਕੁਛ, ਹੈ ਨਾ।
ਹੂੰ
ਅਤੇ ਉਸ ਟਾਈਮ ਅਸੀਂ ਗੁਰਦੁਆਰੇ 'ਚ ਰਹਿੰਦੇ ਹੁੰਦੇ ਸੀਗੇ, ਮਤਲਬ ਪਾਪਾ ਆਰਮੀ 'ਚ ਨੇ ਅਤੇ ਸ਼ਿਫਟਿੰਗ ਹੁੰਦੀ ਹੈ ਕਦੇ ਕੁਆਟਰਸ ਅਤੇ ਕਦੇ ਸਿਵਲ ਏਰੀਆ ਇੱਦਾਂ।
ਜੀ। ਹੂੰ
ਅਤੇ ਉਦੋਂ ਆਪਾਂ ਗੁਰਦੁਆਰੇ ਦੇ ਵਿੱਚ ਰਹਿੰਦੇ ਸੀਗੇ ਅਤੇ ਉੱਥੇ ਕੀਰਤਨ, ਮਤਲਬ ਮੈਂ ਕਦੇ ਪਾਠ ਵੀ ਨਹੀਂ ਸੀ ਕਰਕੇ ਦੇਖਿਆ ਕਦੇ, ਮੈਨੂੰ ਨਹੀਂ ਸੀ ਕੁਛ ਵੀ ਪਤਾ, ਹੈ ਨਾ।
ਹੂੰ
ਸਟਾਰਟਿੰਗ 'ਚੋਂ ਮਤਲਬ ਪੰਜਾਬ ਸਾਈਡ ਵੀ ਮੈਂ ਘੱਟ ਰਹੀ ਹਾਂ, ਨਿੱਕੀ ਹੁੰਦੀ ਮੇਰਾ ਬਰਥ ਵੀ ਉੱਤਰਾਖੰਡ ਦਾ ਆ।
ਹੂੰ ਹੂੰ
ਅਤੇ ਮੈਂ ਮਤਲਬ ਗੁਰਦੁਆਰੇ ਬਾਬਾ ਜੀ ਆਉਂਦੇ ਹੁੰਦੇ ਸੀਗੇ ਅਤੇ ਮੈਂ ਬੈਠੀ ਸੀ ਇੱਕ ਦਿਨ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਇਹ ਗੁੱਡੀ ਰੋਜ਼ ਆਉਂਦੀ ਆ ਬਟ ਬੈਠਦੀ ਨਹੀਂ ਨਾਲ, ਹੈ ਨਾ, ਵੀ ਬੈਠ ਕੇ ਇਹਨੂੰ ਪੜ੍ਹਾਇਆ ਜਾਵੇ ਕੁਛ, ਹੈ ਨਾ, ਕੁਛ ਸਿਖਾਇਆ ਜਾਵੇ। ਮੈਨੂੰ ਪੰਜਾਬੀ ਵੀ ਨਹੀਂ ਸੀ ਆਉਂਦੀ, ਊੜਾ ਐੜਾ ਕੁਛ ਵੀ ਨਹੀਂ ਸੀ ਆਉਂਦਾ ਮੈਨੂੰ, ਬਿਲਕੁਲ ਬਲੈਂਕ ਸੀ ਮੈਂ। ਅਤੇ ਉਹਨਾਂ ਨੇ ਮੈਨੂੰ ਬਿਠਾਇਆ ਉੱਥੇ ਅਤੇ ਉਹਨਾਂ ਨੇ ਮੇਰੇ ਅੱਗੇ ਪੋਥੀ ਰੱਖ ਦਿੱਤੀ, ਪੰਜਾਬੀ ਪੰਜਾਬੀ 'ਚ ਲਿਖਿਆ ਸੀ ਸਾਰਾ ਕੁਛ।
ਹੂੰ
ਉਹਨਾਂ ਨੇ ਬੋਲਿਆ ਮੇਰੇ ਨਾਲ ਨਾਲ ਆਰਤੀ ਗਾਓ। ਅਤੇ ਮੈਂ ਵੇਖਾਂ ਵੀ ਯਾਰ ਮੇਰੇ ਤੋਂ ਗਾਇਆ ਤਾਂ ਜਾਣਾ ਨਹੀਂ, ਮੈਂ ਕੀ ਕਰਾਂ, ਨਾ ਮੈਂ ਬੋਲ ਸਕਦੀ ਸੀਗੀ ਕਿ ਵੀ ਮੈਨੂੰ ਨਹੀਂ ਆਉਂਦੀ ਪੰਜਾਬੀ। ਇੱਕ ਸ਼ਰਮ ਜਿਹੀ ਆਉਂਦੀ ਹੈ ਨਾ ਕਿ ਯਾਰ ਪੰਜਾਬ ਦੀ ਹੋ ਕੇ ਮੈਨੂੰ ਪੰਜਾਬੀ ਨਹੀਂ ਆਉਂਦੀ।
ਹੂੰ
ਅਤੇ ਫਿਰ ਉਸ ਦਿਨ ਮੈਂ ਨਹੀਂ ਗਾਇਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਟੇਜ ਤੋਂ ਉਤਰ ਉਤਰਨ ਤੋਂ ਬਾਅਦ ਮੈਨੂੰ ਪੁੱਛਿਆ ਕਿ ਵੀ ਤੂੰ ਗਾਇਆ ਨਹੀਂ ਨਾਲ, ਕੀ ਗੱਲ ਹੈ, ਡਰਦੀ ਹੈ? ਅਤੇ ਮੈਂ ਕਿਹਾ ਨਹੀਂ, ਮੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ। ਕਹਿੰਦੇ ਕੋਈ ਗੱਲ ਨਹੀਂ, ਤੂੰ ਹਿੰਦੀ ਤੋਂ ਸ਼ੁਰੂਆਤ ਕਰ, ਹੌਲੀ ਹੌਲੀ ਆਪਾਂ ਕਰਾਂਗੇ। ਅਤੇ ਜਦੋਂ ਮੈਂ ਉਹਨਾਂ ਨਾਲ ਗਾਇਆ ਤਾਂ ਉਹਨਾਂ ਨੇ ਕਿਹਾ ਵੀ ਆਵਾਜ਼ ਅੱਛੀ ਹੈ ਅਤੇ ਤੁਸੀਂ ਇਹਨੂੰ ਅੱਗੇ ਲੈ ਕੇ ਜਾਓ। ਫਿਰ ਪੇਰੈਂਟਸ ਨੂੰ ਦੱਸਿਆ।
ਹੂੰ
ਮੈਂ ਡਰ ਗਈ ਸੀ ਕਿ ਯਾਰ ਨਹੀਂ, ਨਾ ਦੱਸੋ, ਹੈ ਨਾ, ਦਬਾਏ ਰੱਖੋ, ਕੋਈ ਗੱਲ ਨਹੀਂ। ਅਤੇ ਮੈਂ ਪਾਪਾ ਨੂੰ ਦੱਸਿਆ, ਮੰਮੀ ਨੂੰ ਦੱਸਿਆ ਕਿ ਹਾਂਜੀ ਗੁੱਡੀ ਗਾਉਂਦੀ ਹੈ ਤੁਹਾਡੀ ਅਤੇ ਇਹਨੂੰ ਅੱਗੇ ਲੈ ਕੇ ਜਾਓ, ਇਹਨੂੰ music ਵੱਲ ਬਣਾਓ।
ਹੂੰ ਹੂੰ
ਅਤੇ ਸ਼ਾਇਦ ਮੈਨੂੰ ਇੱਦਾਂ ਲੱਗਦਾ ਕਿ ਡੈਡੀ ਨੂੰ ਉਦੋਂ ਗਾਉਣਾ ਨੱਚਣਾ ਜ਼ਿਆਦਾ ਪਸੰਦ ਨਹੀਂ ਸੀ, ਬਟ ਇਹ ਸੀਗਾ ਕਿ ਮੇਰੇ ਬੱਚਾ ਜੇ ਕਿਸੇ ਹੈਗਾ ਫੀਲਡ ਦੇ ਵਿੱਚ, ਮੈਂ ਉਹਨੂੰ ਉਹਨੂੰ ਮੋਟੀਵੇਟ ਕਰਾਂ, ਉਹਨੂੰ ਪਿੱਛੇ ਨਾ ਲੈ ਕੇ ਜਾਵਾਂ। ਅਤੇ ਡੈਡੀ ਨੇ ਸ਼ਾਇਦ ਆਪਣੀ ਸੋਚ ਬਦਲ ਕੇ ਉਸੇ ਟਾਈਮ ਕਿ ਹਾਂ ਠੀਕ ਹੈ, ਵੀ ਠੀਕ ਹੈ ਜੇ ਕਰਨਾ ਚਾਹੁੰਦੇ। ਇੱਕ ਮਾਣ ਹੁੰਦਾ ਨਾ ਕਿ ਹਾਂ ਤਾਰੀਫ ਹੋਣ ਡਈ ਹੈ ਮੇਰੇ ਬੱਚੇ ਦੀ, ਅਤੇ ਪ੍ਰਾਊਡ ਫੀਲ ਹੁੰਦਾ ਕਿ ਸਾਡਾ ਬੱਚਾ ਕੁਛ ਕਰ ਰਿਹਾ।
ਹੂੰ
ਅਤੇ ਬਸ ਉਦੋਂ ਤੋਂ ਮੈਂ ਗਾਉਣ ਲੱਗੀ ਅਤੇ ਉੱਥੋਂ ਹੀ ਮੈਂ ਸਟਾਰਟਿੰਗ ਸੀਗੀ ਆਹੀ ਮੇਰੀ ਕਿ ਵੀ ਠੀਕ ਹੈ, ਮਤਲਬ ਹੈ ਕੁਛ ਹੈ, ਮੈਨੂੰ ਖੁਦ ਨੂੰ ਵੀ ਪਤਾ ਲੱਗਿਆ ਕਿ ਠੀਕ ਹੈ ਕੁਛ ਤਾਂ ਹੈ। ਤਾਂ ਮੈਂ
ਪ੍ਰਭ, ਜਦੋਂ ਤੁਹਾਡੇ ਘਰ ਦੇ ਨੂੰ ਪਤਾ ਲੱਗਿਆ ਹੈ ਨਾ ਵੀ ਤੁਸੀਂ ਗਾਉਂਦੇ ਹੋ, ਉਹਨਾਂ ਨੇ ਤੁਹਾਨੂੰ ਅੱਗੇ ਵਧਣ ਲਈ ਕਿਹਾ, ਮੰਮਾ ਤੇ ਪਾਪਾ ਦਾ ਤੁਸੀਂ ਰਿਸਪੌਂਸ ਦੱਸਿਆ ਹੈ ਨਾ, ਪਾਪਾ ਦਾ ਐਵੇਂ ਰਿਸਪੌਂਸ ਸੀ, ਮੰਮਾ ਦਾ ਕਿਵੇਂ ਰਿਸਪੌਂਸ ਸੀਗਾ ਤੁਹਾਨੂੰ ਉਸ ਟਾਈਮ ਤੇ?
ਮੰਮੀ ਦੇ ਦਿਲ, ਮੰਮੀ ਬਹੁਤਾ ਨਾ ਐਕਸਪ੍ਰੈਸ ਨਹੀਂ ਕਰਦੇ ਹੁੰਦੇ, ਮਾਵਾਂ ਇੱਦਾਂ ਦੀਆਂ ਹੀ ਹੁੰਦੀਆਂ ਨੇ, ਐਕਸਪ੍ਰੈਸ ਨਹੀਂ ਕਰਦੀਆਂ।
ਹੂੰ
ਉਹ ਦਿਲ ਦੇ ਵਿੱਚ ਹੁੰਦਾ ਕਿ ਖੁਸ਼ੀ ਹੁੰਦੀ ਹੈ ਇੱਕ, ਉਹਨਾਂ ਦੇ ਐਕਸਪ੍ਰੈਸ਼ਨ ਹੀ ਸਾਰਾ ਕੁਛ ਕਹਿ ਜਾਂਦੇ ਨੇ ਕਿ ਹਾਂ ਵੀ ਬਸ ਠੀਕ ਹੈ, ਜੋ ਮੈਂ ਪੜ੍ਹਾਈ ਵੱਲ ਮੇਰਾ ਜ਼ਿਆਦਾ ਨਹੀਂ ਸੀਗਾ। ਮਾਂ ਪਿਓ ਨੂੰ ਹਮੇਸ਼ਾ ਟੈਨਸ਼ਨ ਰਹਿੰਦੀ ਸੀ ਕਿ ਕਰੇਗੀ ਕੀ ਅੱਗੇ, ਸਟੱਡੀ ਦੇ ਵਿੱਚ ਤਾਂ ਹੈ ਨਹੀਂ ਕੁਛ ਇਹਨੂੰ, ਹੈ ਨਾ, ਬਿਲਕੁਲ ਹੀ ਡਾਊਨ ਹੈ ਅਤੇ ਪਤਾ ਨਹੀਂ ਕੀ ਕਰੇਗੀ ਅੱਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ ਠੀਕ ਹੈ, ਸਿੰਗਿੰਗ ਕਰ ਰਹੀ ਹੈ, ਕਰਨਾ ਚਾਹੁੰਦੀ ਹੈ, ਤਾਂ ਖੁਸ਼ ਨੇ ਬਹੁਤ। ਮੰਮੀ ਦਾ ਵੀ ਅੰਦਰੋਂ।
ਤੁਸੀਂ ਮੰਨਦੇ ਹੋ ਵੀ ਅੱਜ ਕੱਲ੍ਹ ਹੈ ਨਾ ਵੀ ਜੇ ਬੰਦੇ 'ਚ ਕੋਈ ਟੈਲੈਂਟ ਨਾ ਹੋਵੇ ਤਾਂ ਉਹਨੂੰ ਪੜ੍ਹਾਈ 'ਚ ਧੱਕਾ ਫੋਰਸ ਕਰਨਾ ਚਾਹੀਦਾ?
ਨਹੀਂ, ਬਿਲਕੁਲ ਨਹੀਂ।
ਹੂੰ।
ਇੱਕ ਬੱਚੇ ਦੀ ਆਪਣੀ ਆਪਣੀ ਉਹ ਹੁੰਦੀ ਹੈ, ਹੈ ਨਾ, ਆਪਣਾ ਆਪਣਾ ਇੰਟਰਸਟ ਆ, ਅਤੇ ਕਿਸੇ ਦਾ ਕਿਸੇ ਦੇ ਵਿੱਚ ਹੈ, ਕਿਸੇ ਦਾ ਕਿਸੇ ਚੀਜ਼ ਦੇ ਵਿੱਚ ਹੈ। ਕੁਛ ਵੀ ਇੱਕ ਕੋਈ ਫੀਲਡ ਨੂੰ ਛੋਟਾ, ਜਿਵੇਂ ਅੱਜ ਕੱਲ੍ਹ ਨੱਚਣਾ ਗਾਉਣਾ ਨਹੀਂ ਇੰਨਾ ਫਿਊਚਰ ਨਹੀਂ, ਕਹਿੰਦੇ ਕਿ ਫਿਊਚਰ ਨਹੀਂ ਹੈ ਇਸ ਦੇ ਵਿੱਚ। ਹਾਲਾਂਕਿ ਸਾਰੇ ਗਾਣਾ ਸੁਣਦੇ ਨੇ, ਸਭ ਆਨੰਦ ਪੂਰਾ ਲੈਂਦੇ ਨੇ, ਵਿਆਹਾਂ ਸ਼ਾਦੀਆਂ ਦੇ ਵਿੱਚ ਸਾਰਾ ਕੁ ਪੂਰਾ ਇੰਜੋਏ ਕਰਦੇ ਨੇ, ਬਟ ਜਦੋਂ ਐਜ਼ ਅ ਫੀਲਡ ਸਭ ਤੋਂ ਮੇਨ, ਸਭ ਤੋਂ ਗੱਲ ਨਾ ਇੱਥੇ ਹੀ ਆ ਕੇ ਅਟਕ ਜਾਂਦੀ ਹੈ ਵੀ ਲੋਕ ਕੀ ਕਹਿਣਗੇ।
ਲੋਕ ਕੀ ਕਹਿਣਗੇ।
ਬਿਲਕੁਲ।
ਤੁਸੀਂ ਇਹ ਗੱਲ ਮੰਨਦੇ ਹੋ ਵੀ ਅੱਜ ਕੱਲ੍ਹ ਕੁੜੀਆਂ ਨੂੰ ਨਹੀਂ ਅੱਗੇ ਆਉਣ ਵ- ਵਧਣ ਦਿੱਤਾ ਜਾਂਦਾ ਹੈ ਨਾ, ਕਿਉਂ? ਕਿਉਂਕਿ ਲੋਕ ਕੀ ਕਹਿਣਗੇ, ਜਿਹੜੀ ਤੁਸੀਂ ਗੱਲ ਕਹੀ ਵੀ ਲੋਕੀ ਕੀ ਸੋਚਣਗੇ ਵੀ ਆਹ ਕੁੜੀ ਯਾਰ ਕੀ ਕਰੀ ਜਾਂਦੀ ਆ, ਇਹ ਕੁੜੀ ਤਾਂ ਅੱਗੇ ਜਾ ਕੇ ਇੰਡਸਟਰੀ 'ਚ ਪਤਾ ਨਹੀਂ ਕੀ ਕਰੇਗੀ।
ਬਿਲਕੁਲ।
ਕਿਉਂਕਿ ਇੰਡਸਟਰੀ ਕਿੱਦਾਂ ਦੀ ਚੀਜ਼ ਹੈ ਨਾ ਵੀ ਜਦੋਂ ਆਪਾਂ ਇੰਡਸਟਰੀ 'ਚ ਜਾਂਦੇ ਹਾਂ ਤਾਂ ਬਹੁਤ ਲੋਕਾਂ ਦੇ, ਬਹੁਤ ਇਹੋ ਜਿਹੇ ਲੋਕ ਮਿਲਦੇ ਨੇ ਵੀ ਜਿਨ੍ਹਾਂ ਨਾਲ ਆਪਾਂ ਨੂੰ ਬਹਿਣਾ ਵੀ ਪੈਂਦਾ, ਉੱਠਣਾ ਵੀ ਪੈਂਦਾ।
ਜੀ ਜੀ।
ਤੇ ਲੋਕੀ ਕੀ ਕਹਿਣਗੇ ਉਸ ਚੀਜ਼ ਬਾਰੇ ਕਦੇ ਸੋਚਦੇ ਹੋ?
ਮੈਂ ਤਾਂ ਨਹੀਂ, ਮਤਲਬ ਪੇਰੈਂਟਸ ਦੇ ਪੱਖੋਂ ਵੇਖਿਆ ਜਾਵੇ ਤਾਂ ਪੇਰੈਂਟਸ, ਹਰ ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਲੈ ਕੇ ਬਹੁਤ ਟੈਂਸਡ ਹੁੰਦਾ ਹੈ ਨਾ, ਪੋਜੈਸਿਵ ਹੁੰਦੇ ਨੇ, ਖਾਸ ਕਰ ਡੈਡੀ ਆਪਣੀ ਧੀਆਂ ਨੂੰ ਲੈ ਕੇ ਤਾਂ ਬਹੁਤ ਹੁੰਦੇ ਨੇ ਕਿ ਵੀ ਠੀਕ ਹੈ, ਉਹਨਾਂ ਨੂੰ ਵਿਸ਼ਵਾਸ ਹੁੰਦਾ ਕਿ ਸਾਡੀ ਕੁੜੀ ਵੀ ਵਧੀਆ ਕਰੇਗੀ, ਹੈ ਨਾ, ਵਧੀਆ, ਉਹਨੂੰ ਪਤਾ ਵੀ ਕੀ ਕਰਨਾ ਕੀ ਨਹੀਂ, ਬਟ ਇੱਕ ਡਰ ਹੁੰਦਾ ਮਨ ਦੇ ਵਿੱਚ ਕਿ ਵੀ ਨਹੀਂ ਯਾਰ ਵੀ ਫਿਰ।
ਹੂੰ। ਪ੍ਰਭ, ਜਿਹੜਾ ਡੈਡੀ ਦਾ ਵਿਸ਼ਵਾਸ ਹੈ ਉਹ ਕਿੱਥੇ ਤੱਕ ਹੈ ਨਾ ਵੀ ਤੁਸੀਂ ਕਈ ਬੱਚੇ ਤੋੜ ਦਿੰਦੇ ਨੇ, ਪ੍ਰਭ ਤਾਂ ਨਹੀਂ ਤੋੜੂ?
ਹੂੰ। ਨਹੀਂ, ਮੈਂ ਕਦੇ ਨਹੀਂ ਤੋੜਾਂਗੀ। ਮੈਂ ਜਿੱਥੇ ਤੱਕ ਮੇਰੀ ਕੋਸ਼ਿਸ਼ ਰਹੀ, ਮੈਂ ਨਹੀਂ, ਬਿਲਕੁਲ ਨਹੀਂ, ਉਹਨਾਂ ਦਾ ਨਾਮ ਰੋਸ਼ਨ ਕਰਨ ਦੀ ਪੂਰੀ ਦੀ ਪੂਰੀ ਕੋਸ਼ਿਸ਼ ਕਰਾਂਗੀ।
ਤੁਸੀਂ ਦੇਖਦੇ ਹੋ ਵੀ ਅੱਜ ਕੱਲ੍ਹ ਡੈਡੀ ਤੁਹਾਡੇ ਤੇ ਕਿੰਨਾ ਵਿਸ਼ਵਾਸ ਕਰ ਰਹੇ ਨੇ, ਸੋਚੋ ਹੈ ਨਾ ਵੀ ਆਪਾਂ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨਾ ਵੀ ਜਿੰਨਾ ਕਰਕੇ ਆਪਾਂ ਤੋੜ ਦਿੰਦੇ ਹਾਂ ਸਾਰੇ ਵਿਸ਼ਵਾਸ ਵੀ ਹਾਂ ਅਸੀਂ ਨਾ ਆਪਣੇ ਆਪ ਨੂੰ ਐਂ ਸੋਚਦੇ ਹਾਂ ਵੀ ਛੱਡ ਯਾਰ, ਫਿਊਚਰ 'ਚ ਜ਼ਰੂਰੀ ਥੋੜ੍ਹੀ ਨਾ ਆਪਾਂ ਇਹ ਚੀਜ਼ ਕਰ ਪਾਵਾਂਗੇ, ਆਪਾਂ ਇੱਕ ਟਾਈਮ 'ਤੇ ਨਾ ਡੀਮੋਟੀਵੇਟ ਹੋ ਜਾਂਦੇ ਹਾਂ। ਮੰਨਦੇ ਹੋ ਵੀ ਇਹ ਡੀਮੋਟੀਵੇਟ ਹੋਣਾ ਚਾਹੀਦਾ ਬੰਦੇ ਨੂੰ?
ਜੀ ਬਿਲਕੁਲ। ਡੀਮੋਟੀਵੇਟ ਤਾਂ ਨਹੀਂ ਹੋਣਾ ਚਾਹੀਦਾ। ਮਾਂ ਪਿਓ ਵੀ ਕੋਸ਼ਿਸ਼ ਕਰਦੇ ਨੇ ਕਿ ਆਪਾਂ ਆਪਣੇ ਬੱਚੇ ਨੂੰ ਨਾ ਉਹ ਕਰੀਏ, ਬਟ ਉਹ ਆਪਣੀ ਕੁਝ ਮਜਬੂਰੀਆਂ ਕਰਕੇ, ਬਸ ਗੱਲ ਉਹ ਉਹੀ ਹੈ ਵੀ ਲੋਕ ਕੀ ਕਹਿਣਗੇ, ਸਿਰਫ ਇੱਕ ਲੋਕ ਲੋਕਾਂ ਦਾ ਡਰ ਆ ਬਸ। ਇਸੇ ਕਰਕੇ ਤਾਂ ਸਾਰੇ ਕਹਿੰਦੇ ਨੇ ਕਿ ਹਾਂ ਨਹੀਂ, ਆਹ ਨਹੀਂ ਕਰਨਾ ਤੁਸੀਂ, ਉਹ ਚੀਜ਼ ਨਾ ਕਰੋ, ਸਿਰਫ ਇਹੀ ਹੈ। ਖਾਸ ਕਰ ਰਿਸ਼ਤੇਦਾਰ, ਸਭ ਲੋਕਾਂ ਦੀ ਤਾਂ ਬਹੁਤ ਦੂਰ ਦੀ ਗੱਲ ਆ, ਪਰ ਰਿਸ਼ਤੇਦਾਰ ਤਾਂ ਕੱਢ ਜਾਂਦੇ ਆ ਵੀ ਹਾਂ ਠੀਕ ਹੈ, ਰਿਸ਼ਤੇਦਾਰ ਕੀ ਕਹਿਣਗੇ, ਵੀ ਹਾਂ ਮੇਰੀ ਇਹ ਹੋ ਜਾਊਗਾ ਵੀ ਤੁਹਾਡੀ ਕੁੜੀ ਤਾਂ ਗਾਉਂਦੀ ਹੈ, ਤੁਹਾਡੀ ਕੁੜੀ ਨੱਚਦੀ ਹੈ।
ਹੂੰ। ਹੂੰ।
ਔਰ ਹਾਲਾਂਕਿ ਉਹ ਆਪ ਵੀ ਨੱਚਦੇ ਗਾਉਂਦੇ ਨੇ, ਫਿਰ ਵੀ
ਫਿਰ ਵੀ ਮਤਲਬ ਕੁੜੀਆਂ ਨੂੰ ਫਿਰ ਉਹ ਇੰਨੀ ਉਹ ਨਹੀਂ ਹੈ, ਆਜ਼ਾਦੀ ਨਹੀਂ ਹੈ।
ਹਾਂ ਕੁੜੀਆਂ ਹਾਂ ਕੁੜੀਆਂ ਦਾ ਜੇ ਪਹਿਲਾਂ ਦੇਖਿਆ ਜਾਵੇ, ਪਹਿਲਾਂ ਤਾਂ ਬਹੁਤ ਬੁਰਾ ਹਾਲ ਹੁੰਦਾ ਸੀਗਾ, ਕੁੜੀਆਂ ਨੂੰ ਘਰੋਂ ਬਾਹਰ ਨਹੀਂ ਜਾਣਾ, ਘੁੰਡ ਕੱਢ ਕੇ ਰੱਖਣਾ, ਘੁੰਡ ਕੱਢ ਕੇ ਰੱਖੋ ਜੀ ਤੁਸੀਂ, ਹੈ ਨਾ।
ਹੂੰ।
ਤੇ ਹੁਣ ਤਾਂ ਬਹੁਤ ਕੁਝ ਹੋ ਗਿਆ, ਲੇਕਿਨ ਫਿਰ ਵੀ ਕੁੜੀਆਂ ਨੂੰ ਅੱਗੇ।
ਲੋਕੀ ਸੋਚਦੇ ਤਾਂ।
ਬਿਲਕੁਲ।
ਤੇ ਤੁਸੀਂ ਇੱਕ ਗੱਲ ਦੇਖਦੇ ਹੋ ਵੀ ਕੁੜੀ ਜੇ ਅੱਜ ਕੱਲ੍ਹ ਹੈ ਨਾ ਵੀ ਰਾਤ ਨੂੰ ਕਿੱਥੇ ਜਾਣਾ ਚਾਹੇ ਤਾਂ ਉਸ ਤੇ ਮਨਾਹੀ ਆ, ਭਾਵੇਂ ਕੋਈ ਵੀ ਚੀਜ਼ ਹੈ ਨਾ ਵੀ ਜਗ੍ਹਾ ਹੋਵੇ, ਭਾਵੇਂ ਕੋਈ ਵੀ ਲਾ ਲਓ, ਐਮਰਜੈਂਸੀ ਹੁੰਦੀ ਹੈ ਕਿਸੇ ਵੇਲੇ ਹੈ ਨਾ, ਉੱਥੇ ਮਨਾਹੀ ਹੁੰਦੀ ਆ ਵੀ ਹਾਂ ਤੂੰ ਬਾਹਰ ਨਹੀਂ ਜਾਣਾ, ਵੀ ਤੈਨੂੰ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ, ਵੀ ਤੂੰ ਕੁੜੀ ਆ।
ਹੂੰ
ਇਹ ਸੁ- ਸੁਣਨ ਨੂੰ ਮਿਲਦਾ। ਜਦੋਂ ਮੁੰਡੇ ਨੇ ਕਿਤੇ ਜਾਣਾ ਹੋਵੇ ਉਹਨੂੰ ਕਿਉਂ ਨਹੀਂ ਇਹ ਚੀਜ਼ ਕਹੀ ਜਾਂਦੀ ਵੀ ਤੂੰ ਮੁੰਡਾ ਆ, ਤੂੰ ਬਾਹਰ ਨਹੀਂ ਜਾਣਾ?
ਬਿਲਕੁਲ ਬਿਲਕੁਲ। ਇਹ ਅੱਜ ਕੱਲ੍ਹ ਦੇ ਇਹਦੇ ਵਿੱਚ ਮਾਂ ਪਿਓ ਦੀ ਵੀ ਕੋਈ ਉਹ ਨਹੀਂ, ਆਪਾਂ ਆਹ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਬੈਕਵਰਡ ਸੋਚ ਹੈ, ਆਹ ਨਹੀਂ ਕਹਿ ਸਕਦੇ। ਸਹੀ ਨੇ ਉਹ ਆਪਣੀ ਜਗ੍ਹਾ ਤੇ। ਅੱਜ ਕੱਲ੍ਹ ਦਾ ਮਾਹੌਲ ਹੀ ਇੱਦਾਂ ਦਾ ਹੋ ਗਿਆ ਵਾ, ਹੈ ਨਾ, ਵੀ ਕਿੰਨਾ ਕੁਛ ਚੱਲਣ ਦਿਆ ਦੁਨੀਆ ਦੇ ਵਿੱਚ, ਤਾਂ ਕਰਕੇ ਉਹ ਡ- ਉਹ ਡਰੇ ਨੇ ਕਿ ਸਾਡਾ ਬੱਚਾ ਬਸ ਸਾਡੇ ਤੋਂ ਦੂਰ ਨਾ ਹੋ ਜਾਏ। ਇੱਕ ਪਿਆਰ ਹੀ ਹੈ ਨਾ, ਬਸ ਆਹੀ ਹੈ ਸ਼ਾਇਦ, ਇਸ ਕਰਕੇ ਕੁੜੀਆਂ ਨੂੰ।
ਹੂੰ। ਪ੍ਰਭ ਕਦੇ ਸੋਚਿਆ ਵੀ ਮੈਂ ਵੀ ਬਾਹਰ ਜਾਵਾਂ? ਅੱਜ ਕੱਲ੍ਹ ਬਾਹਰ ਦੀ ਭੀੜ ਜ਼ਿਆਦਾ ਲੱਗੀ ਹੋਈ ਹੈ ਨਾ।
ਬਿਲਕੁਲ ਨਹੀਂ, ਮੈਂ ਕਦੇ ਨਹੀਂ ਸੋਚਿਆ।
ਹੂੰ।
ਸੋਚ ਕੇ ਡਰ ਲੱਗਦਾ ਆ, ਮੈਨੂੰ ਕੋਈ ਫਿਊਚਰ ਨਹੀਂ ਦਿਸਦਾ। ਜੇ ਆਪਾਂ ਬਾਹਰ ਬਾਹਰ ਠੀਕ ਹੈ, ਮੈਂ ਚਲੀ ਗਈ ਬਾਹਰ, ਬਾਹਰ ਜਾ ਕੇ ਕਰੂੰਗੀ ਕੀ? ਮੈਂ ਤਾਂ ਗਾਉਣਾ, ਠੀਕ ਹੈ, ਬਾਹਰ ਵੀ ਹੈਗਾ ਫਿਊਚਰ ਕਹਿ ਸਕਦੇ ਹਾਂ, ਬਟ ਮੈਨੂੰ ਨਹੀਂ ਲੱਗਦਾ ਕਿ ਠੀਕ ਹੈ ਬਾਹਰ ਜਾਣਾ। ਇੱਕ ਤਾਂ ਮਾਂ ਪਿਓ ਤੋਂ ਦੂਰ, ਇੱਕ ਹੀ ਜ਼ਿੰਦਗੀ ਮਿਲੀ ਆ, ਜੇ ਉਹਦੇ ਵਿੱਚ ਵੀ ਆਪਾਂ ਵੱਖ-ਵੱਖ ਹੋ ਕੇ ਇੱਕ ਦੂਜੇ ਤੋਂ ਬਸ ਤਰਸਦੇ ਹੀ ਰਹੇ ਵੀ ਹਾਂ ਹੁਣ ਮਿਲਾਂਗੇ, ਹੁਣ ਮਿਲਾਂਗੇ, ਤੇ ਕੋਈ ਫਾਇਦਾ ਨਹੀਂ।
ਇੱਕ ਚੀਜ਼ ਹੋਰ ਹੁੰਦੀ ਹੈ ਨਾ ਵੀ ਜਿੰਨੇ ਵੀ ਗਾਇਕ ਨੇ ਉਹ ਅੱਜ ਕੱਲ੍ਹ ਪਤਾ ਕੀ ਕਰਦੇ ਨੇ, ਜਿਹਦਾ ਵਧੀਆ ਗਾਣਾ ਚੱਲ ਜੇ, ਚੱਲ ਮੈਂ ਬਾਹਰ ਜਾਵਾਂਗਾ, ਮੈਂ ਬਾਹਰ ਜਾ ਕੇ ਵਧੀਆ ਸੈਟਲਡ ਹੋਵਾਂ, ਮੈਂ ਆਪਣਾ ਬਾਹਰ ਰਹਿਣ ਲੱਗ ਜਾਂ, ਕਿਉਂਕਿ ਪੰਜਾਬ 'ਚ ਰਹਿਣਾ ਤਾਂ ਯਾਰ ਬੰਦਾ ਐ ਸੋਚਦਾ ਵੀ ਇੱਥੇ ਤਾਂ ਨਰਕ ਹੈ।
ਜੀ ਜੀ।
ਇਹ ਚੀਜ਼ ਸੋਚਦੇ ਆ ਵੀ ਇੱਥੇ ਪੈਸਾ ਨਹੀਂ ਹੈ, ਇੱਥੇ ਕੁਛ ਨਹੀਂ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ?
ਜੇ ਹੁਨਰ ਹੋਵੇ ਆਪਣੇ ਅੰਦਰ ਤੇ ਉਹ ਫਿਰ ਬਾਹਰ ਹੋਵੇ ਭਾਵੇਂ ਇੱਥੇ ਹੋਵੇ, ਬੰਦੇ ਨੇ ਆਪਣਾ ਨਾਮ ਬਣਾ ਹੀ ਲੈਣਾ।
ਬਣਾ ਹੀ ਲੈਣਾ।
ਜੀ।
ਅੱਛਾ ਪ੍ਰਭ, ਸਭ ਕੁਝ ਕੀਤਾ, ਬਹੁਤ ਚੀਜ਼ਾਂ ਫੇਸ ਵੀ ਕਰਨੀਆਂ ਪਈਆਂ ਹੋਣਗੀਆਂ ਹੈ ਨਾ, ਜਦੋਂ ਤੁਸੀਂ ਗਾਉਂਦੇ ਹੋਵੋਗੇ ਵੀ ਗਾਉਂਦੇ ਗਾਉਂਦੇ ਅੱਗੇ ਵੱਧਦੇ ਹੋ ਨਾ, ਜਦੋਂ ਉਹ ਚੀਜ਼ਾਂ ਕਈ ਫੇਸ ਕਰਨ ਨੂੰ ਮਿਲਦੀਆਂ ਨੇ, ਬਹੁਤ ਕੁਝ ਦੁਨੀਆ 'ਚ ਦੇਖਣ ਨੂੰ ਮਿਲਦਾ।
ਜੀ ਜੀ।
ਪ੍ਰਭ ਨੂੰ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਦੁਨੀਆ 'ਚ ਦੇਖਣ ਨੂੰ ਮਿਲ ਰਹੀ ਹੈ ਇਸ ਵੇਲੇ? ਤੁਸੀਂ ਹੈ ਨਾ ਵੀ ਯੂਨੀਵਰਸਿਟੀਜ਼ ਵੀ ਜਾਂਦੇ ਹੋ, ਸਭ ਕੁਝ ਜਾਂਦੇ ਹੋ, ਉੱਥੇ ਕਿਵੇਂ ਦਾ ਮਾਹੌਲ ਦੇਖਦੇ ਹੋ, ਕਿਵੇਂ ਦੀ ਚੀਜ਼ਾਂ ਦੇਖਦੇ ਹੋ ਵੀ ਅੱਜ ਕੱਲ੍ਹ ਚੱਲਦਾ ਕੀ ਪਿਆ ਦੁਨੀਆ 'ਚ, ਤੇ ਗਾਇਕੀ ਵਾਲੀ ਲਾਈਨ 'ਚ ਕਿੰਨਾ ਸੌਖਾ ਰਿਹਾ ਅੱਗੇ ਜਾਣਾ?
ਜੇ ਦੇਖਿਆ ਜਾਵੇ ਹੈ ਨਾ ਇਹਨੂੰ ਐਜ਼ ਅ ਫਿਊਚਰ, ਕਦੇ ਕਦੇ ਨਾ ਦਿਲ ਦੇ ਵਿੱਚ ਆ ਜਾਂਦਾ ਹੈ ਕਿ ਯਾਰ ਕੁਝ ਬਣੇਗਾ ਕਿ ਨਹੀਂ ਬਣੇਗਾ। ਹੈ ਤਾਂ ਰਿਸਕੀ ਲਾਈਨ, ਰਿਸਕੀ ਹੈ, ਇਹ ਤਾਂ ਸਾਰੇ ਮੰਨਦੇ ਨੇ, ਹੈਗਾ ਇਹ ਸੱਚ ਆ, ਰਿਸਕੀ ਹੈ, ਬਟ ਮਿਹਨਤ ਅਗਰ ਜੇ ਆਪਾਂ ਮਿਹਨਤ ਕਰਾਂਗੇ ਨਾ ਤਾਂ ਜ਼ਰੂਰ, ਬਿਲਕੁਲ ਜ਼ਰੂਰ ਕੁਛ ਨਾ ਕੁਛ ਬਣਾਂਗੇ।
ਜ਼ਰੂਰ ਬਣੇਗਾ। ਜੇ ਤੀਹ ਹਜ਼ਾਰ ਰੁਪਇਆ ਤੁਸੀਂ ਲਾਤਾ ਇੱਕ ਗਾਣੇ ਤੇ, ਠੀਕ ਆ, ਤੁਹਾਨੂੰ ਲੱਗਦਾ ਵੀ ਤੁਹਾਡਾ ਉੱਥੇ ਮੁੱਲ ਪੈ ਜਾਊਗਾ?
ਜੀ।
ਹੂੰ
ਇਹ ਠੀਕ ਹੈ, ਮਤਲਬ
ਸੋਚਦੇ ਹੋ ਕਿ ਰਿਸਕ ਲੈ ਕੇ ਚੱਲਦੇ ਹੋ?
ਜੀ ਜੀ ਰਿਸਕ ਲੈਣਾ ਵੀ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਵੀ ਕਿਸਮਤ ਕੁਛ ਨਹੀਂ ਪਤਾ ਕਿੱਥੇ ਲੈ ਜਾਵੇ।
ਪਰ ਪ੍ਰਭ, ਜੇ ਬੰਦੇ ਨੇ ਬੜੇ ਔਖੇ ਪੈਸੇ ਇਕੱਠੇ ਕੀਤੇ ਤੀਹ ਹਜ਼ਾਰ ਰੁਪਇਆ, ਤੇ ਉਹ ਪੈਸੇ ਲਾ ਦਿੰਦਾ ਹਨਾ, ਤੇ ਉਹ ਆਸ ਜਦੋਂ ਟੁੱਟਦੀ ਆ, ਉਸ ਵੇਲੇ ਕਿਵੇਂ ਦਾ ਮਹਿਸੂਸ ਹੁੰਦਾ ਬੰਦੇ ਨੂੰ?
ਜੇ ਬੰਦਾ ਆਪ ਕਮਾਉਂਦਾ ਨਾ, ਫਿਰ ਉਹਨੂੰ ਪਤਾ ਹੁੰਦਾ ਪੈਸੇ ਦੀ ਕੀਮਤ ਕੀ ਹੈ।
ਹੂੰ
ਜੇ ਮੈਂ ਆਪਣੀ ਗੱਲ ਕਰਾਂ, ਹਜੇ ਮੈਂ ਨਹੀਂ ਕਮਾਉਂਦੀ, ਤਾਂ ਸ਼ਾਇਦ ਮੈਨੂੰ ਨਹੀਂ ਪਤਾ ਕਿ ਵੀ ਪੈਸੇ ਦੀ ਕੀਮਤ ਕੀ ਹੈ, ਕਿਉਂਕਿ ਹਜੇ ਘਰ ਦੇ ਸਾਰਾ ਖਰਚਾ ਚੁੱਕਦੇ ਨੇ। ਜੇ ਮੈਂ ਉਹਨਾਂ ਨੂੰ ਕ- ਕਹਿੰਦੀ ਵੀ ਹਾਂ ਕਿ ਹਾਂ ਮੈਂ ਜੌਬ ਕਰਨੀ ਆ, ਤੈਨੂੰ ਕੀ ਲੋੜ ਹੈ?
ਹੂੰ
ਖਾਸ ਕਰ ਇੱਕ ਅ, ਪਿਓ ਆਪਣੀ ਧੀ ਨੂੰ ਇੱਦਾਂ ਹੀ ਹੁੰਦਾ ਕਿ ਮੈਂ ਆਪਣੀ ਧੀ ਨੂੰ ਐ ਰਾਣੀਆਂ ਵਾਂਗ ਰੱਖਾਂਗਾ, ਤੇ ਸ਼ਾਇਦ ਮੈਂ ਨਹੀਂ ਪੈਸੇ ਦੀ ਕੀਮਤ ਸ਼ਾਇਦ ਉਨੀ ਨਹੀਂ ਜਾਣਦੀ, ਬਟ ਮੈਨੂੰ ਪਤਾ ਆ ਕਿ ਜੋ ਜੋ ਆਪ ਕਮਾਉਂਦਾ ਵਾ ਤੇ ਉਹਦੇ ਲਈ ਕਿੰਨਾ ਔਖਾ ਆ।
ਹੂੰ ਕਿੰਨਾ ਔਖਾ। ਅੱਛਾ ਪ੍ਰਭ, ਜਦੋਂ ਪਾਪਾ ਹੈ ਨਾ ਵੀ ਬਾਹਰ ਜਾਂਦੇ ਸੀਗੇ ਆਰਮੀ 'ਚ ਜਦੋਂ ਹੈਗੇ ਨੇ, ਤੁਸੀਂ ਕਿਹਾ ਉਹਨਾਂ ਨੇ ਕਦੇ ਕਦੇ ਘਰੇ ਆਣਾ ਹੈ ਨਾ, ਉਸ ਵੇਲੇ ਕਿੰਨਾ ਔਖਾ ਹੁੰਦਾ ਸੀ ਇੱਕ ਧੀ ਲਈ ਤੇ ਇੱਕ ਮਾਂ ਲਈ?
ਬਹੁਤ। ਬਿਲਕੁਲ ਬਿਲਕੁਲ। ਪਹਿਲਾਂ ਜਿੱਦਾਂ ਪਾਪਾ ਬਾਹਰ ਜਾਂਦੇ ਸੀ, ਆ ਵੀ ਨਹੀਂ ਕਿ ਇੱਕ ਦੋ ਮਹੀਨਿਆਂ ਵਾਸਤੇ, ਸਾਲ ਵਾਸਤੇ, ਕੁਝ ਕੁਝ ਸਾਲ ਵਾਸਤੇ ਜਾਂਦੇ ਹੁੰਦੇ ਸੀ।
ਹੂੰ
ਪਹਿਲਾਂ ਤਾਂ ਵੀਡੀਓ ਕਾਲਸ ਵੀ ਨਹੀਂ ਸੀ ਹੁੰਦੀਆਂ।
ਸੋਚਦੇ ਸੀ ਵੀ ਕਦੇ ਕਦੇ ਦਿਮਾਗ 'ਚ ਆਉਂਦਾ ਹੋਵੇਗਾ ਵੀ ਯਾਰ ਇੱਥੇ ਸਾਰਿਆਂ ਦੇ ਡੈਡੀ ਆਏ ਨੇ, ਮੇਰੇ ਡੈਡੀ ਇੱਥੇ ਹਲੇ ਹੈ ਨਹੀਂਗੇ?
ਹੁੰਦਾ ਆ।
ਹੁੰਦਾ ਸੀਗਾ?
ਬਿਲਕੁਲ ਬਿਲਕੁਲ। ਸਭ ਤੋਂ ਅਨਮੋਲ ਰਿਸ਼ਤਾ ਨਾ ਧੀ ਤੇ ਪਿਓ ਦਾ ਹੀ ਹੈ, ਤੇ ਉਹ ਸਿਰਫ ਇੱਕ ਧੀ ਤੇ ਪਿਓ ਹੀ ਸਮਝ ਸਕਦੇ ਨੇ,
ਹੂੰ ਹੋਰ ਕੋਈ ਨਹੀਂ ਸਮਝਦਾ।
ਹੋਰ ਕੋਈ ਨਹੀਂ।
ਤੇ ਜਦੋਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ, ਮਿਸ ਕਰਦੇ ਸੀ ਪਾਪਾ ਨੂੰ, ਹੈਨਾ?
ਬਹੁਤ ਜ਼ਿਆਦਾ।
ਅੱਜ ਕਰਦੇ ਹੋ ਜਦੋਂ ਯੂਨੀਵਰਸਿਟੀ ਆ ਚੁੱਕੇ ਹੋ?
ਹੁਣ ਤਾਂ ਦੇਖੋ ਪਾਪਾ ਜੀ ਮੇਰੇ ਰਿਟਾਇਰ ਹੋ ਗਏ ਨੇ, ਹਨਾ, ਤੇ ਹੁਣ ਉਹ ਚੀਜ਼ ਨਹੀਂ ਰਹੀ।
ਹੂੰ
ਤੇ ਜਦੋਂ ਬਟ ਪਾਪਾ ਜਦੋਂ ਬਾਹਰ ਜਾਂਦੇ ਹੁੰਦੇ ਸੀ, ਉਡੀਕ ਬਹੁਤ ਹੁੰਦੀ ਸੀ ਕਿ ਕਿਉਂਕਿ ਇੱਕ ਡਰ ਵੀ ਹੁੰਦਾ ਸੀ ਨਾ, ਨਿਊਜ਼ ਵੀ ਸੁਣਨ ਨੂੰ ਮਿਲਦੀ ਸੀ ਕਿ ਹਾਂ ਆ ਨਾ ਹੋ, ਮਤਲਬ ਕੋਈ ਸ਼ਹੀਦ ਹੋ ਗਿਆ ਜਾਂ ਕੁਛ ਇੱਦਾਂ। ਸ਼ਾਇਦ ਮੇਰੇ ਤੋਂ ਵੱਧ ਮੰਮ- ਮੇਰੀ ਮੰਮੀ, ਉਹਨਾਂ ਦੇ ਮਨ ਦੇ ਵਿੱਚ ਡਰ, ਉਹ ਡਰ ਹੁੰਦਾ ਸੀਗਾ ਬਹੁਤ ਜ਼ਿਆਦਾ।
ਹੂੰ ਵੀਰਾ ਤੁਹਾਡੇ ਤੋਂ ਛੋਟਾ ਕਿ ਵੱਡਾ?
ਵੱਡਾ ਵੀਰ ਹੈ।
ਵੱਡਾ। ਉਹਦੇ ਪਿਆਰ ਹੈਗਾ ਤੇ ਕਰਦਾ ਕਿੰਨਾ ਉਹ?
ਬਹੁਤ। ਉਹ ਸ਼ੋਅ ਨਹੀਂ ਕਰਦਾ, ਉਹ ਕਰਦਾ ਬਹੁਤ ਹੈ।
ਲੜਦਾ ਆ?
ਬਹੁਤ ਜ਼ਿਆਦਾ।
ਹੂੰ
ਹਾਂ, ਅੱਜ ਅੱਜ ਉਹ ਮੇਰੇ ਤੋਂ ਦੂਰ ਹੈ, ਉਹ ਕੈਨੇਡਾ ਦੇ ਵਿੱਚ ਹੈ ਉਹ।
ਕੈਨੇਡਾ 'ਚ ਆ।
ਹਾਂਜੀ, ਉਹ ਵੀ ਬਾਹਰ ਆ।
ਹੁਣ ਤੁਸੀਂ ਇਹ ਚੀਜ਼ ਸੋਚ ਰਹੇ ਹੋ ਵੀ ਤੁਹਾਡੇ ਵੀਰ ਬਾਹਰ ਆ ਹਨਾ, ਤੇ ਮੰਮੀ ਡੈਡੀ ਦਾ ਕੀ ਹਾਲ ਹੁੰਦਾ ਹੋਏਗਾ, ਮੈਂ ਵੀ ਇੱਥੇ ਆ ਤੇ ਮੰਮੀ ਡੈਡੀ ਇਕੱਲੇ ਹੁੰਦੇ ਹੋਣਗੇ।
ਜੀ ਬਿਲਕੁਲ।
ਹੂੰ ਤੇ ਮਹਿਸੂਸ ਕਰਦੇ ਹੋ ਵੀ ਵੀਰਾ ਪਤਾ ਨਹੀਂ ਕਦੋਂ ਮੁੜੇ ਨਾ ਮੁੜੇ, ਹੈਨਾ, ਵੀ ਉਹ ਚੀਜ਼ਾਂ ਵੀ ਕਿੰਨੇ ਸਾਲਾਂ ਬਾਅਦ ਮੁੜੇਗਾ, ਜਦੋਂ ਪੀਆਰ ਬੰਦੇ ਨੂੰ ਮਿਲਦੀ ਹੈ ਉਸ ਤੋਂ ਬਾਅਦ ਹੀ ਆਉਂਦਾ ਉਹ ਕਿਤੇ ਨਾ ਕਿਤੇ, ਹੈਨਾ?
ਬਿਲਕੁਲ।
ਤੇ ਭਾਈ ਭੈਣ ਦੇ ਰਿਸ਼ਤੇ ਨੂੰ ਕਿਵੇਂ ਉਸ ਉਸ ਟਾਈਮ ਤੇ ਕਿਵੇਂ ਦੀ ਲੋੜ ਹੁੰਦੀ ਹੈ ਇੱਕ?
ਜੇ ਤੁਹਾਡੇ ਕੋਲ ਅੱਜ?
ਮੈਂ ਕੋਈ ਬਹੁਤ ਮੈਚੁਰ ਨਹੀਂ ਸੀ ਕਿ ਜਦੋਂ ਵੀਰਾ ਬਾਹਰ ਚਲੇ ਗਿਆ ਸੀ।
ਹੂੰ ਹੂੰ
ਜਦੋਂ ਇੱਕ ਭੈਣ ਜਦੋਂ ਵੱਡੀ ਹੋ ਜਾਂਦੀ ਆ, ਭਰਾ ਵੱਡਾ ਹੋ ਜਾਂਦਾ ਹੈ ਨਾ, ਪਰਸਨਲ ਗੱਲਾਂ ਕਰਨ ਨੂੰ ਜਾਂ ਕੁਝ ਆਪਦੀ ਉਹ, ਮਤਲਬ ਜਦੋਂ ਮੈਨੂੰ ਲੋੜ ਸੀ ਸਭ ਤੋਂ ਜ਼ਿਆਦਾ ਕਿ ਹਾਂ ਹੁਣ ਹੁਣ ਅੱਗੇ ਵਧਣਾ ਵਾ, ਹੁਣ ਮੈਂ ਵੱਡੀ ਹੋਣ ਡਈ ਹਾਂ, ਹੈ ਨਾ, ਤੇ ਉਦੋਂ ਵੀਰਾ ਬਾਹਰ ਚਲੇ ਗਿਆ।
ਹੂੰ ਹੂੰ
ਸ਼ਾਇਦ ਮੈਂ ਉਹਨੂੰ ਬਹੁਤ ਮਿਸ ਕੀਤਾ, ਮੈਂ ਅੱਜ ਵੀ ਕਰਦੀ ਹਾਂ। ਛੇ ਸਾਲ ਹੋ ਗਏ ਨੇ ਉਹਨੂੰ ਬਾਹਰ ਗਏ ਨੂੰ, ਤੇ ਬਸ ਉਡੀਕ ਹੈ ਕਿ ਉਹ ਆਵੇ। ਬਟ ਜਿਵੇਂ ਆਪਾਂ ਕਹਿੰਦੇ ਨਾ ਕਿ ਬਾਹਰ ਜੇ ਇੱਕ ਵਾਰ ਬੰਦਾ ਚੱਲ ਜਾਵੇ ਨਾ, ਤੇ ਬਹੁਤ ਕੁਝ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ।
ਹੂੰ
ਮੈਂ ਆ ਨਹੀਂ ਕਹਿੰਦੀ ਪਿਆਰ ਦੇ ਪਿਆਰ ਘੱਟ ਜਾਂਦਾ ਵਾ, ਪਿਆਰ ਘੱਟਦਾ ਨਹੀਂ, ਓਨਾ ਹੀ ਰਹੂਗਾ, ਬਟ ਬਹੁਤ ਸੀ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ। ਮੈਂ ਵੱਡੀ ਹੋ ਗਈ ਹਾਂ। ਜਦੋਂ ਉਹ ਚਲੇ ਗਿਆ ਸੀ ਉਦੋਂ ਮੈਂ ਨਿੱਕੀ ਹੁੰਦੀ ਸੀ ਉਹਦੇ ਵਾਸਤੇ, ਇੰਨੀ ਨਹੀਂ ਸੀ, ਮੈਚੁਰ ਨਹੀਂ ਸੀ, ਇੱਕ ਬਚਪਨਾ ਸੀਗਾ।
ਹੂੰ
ਹੁਣ ਵੀ ਬਚਪਨਾ ਹੈ, ਬਚਪਨਾ ਕਦੇ ਮਰਦਾ ਨਹੀਂ, ਬਚਪਨਾ ਹੁਣ ਵੀ ਹੈ, ਬਟ ਇੱਕ ਉਹਨੂੰ ਹੁੰਦਾ ਉਹ ਵੀ ਆਪਣੇ ਰਹੇਗਾ ਲਿਮਿਟ ਦੇ ਵਿੱਚ ਕਿ ਹਾਂ ਵੱਡੀ ਹੋ ਗਈ ਹੈ ਮੇਰੀ ਭੈਣ, ਹੈ ਨਾ, ਇਹਨੂੰ ਮੈਂ ਜ਼ਿਆਦਾ ਇੱਦਾਂ ਫਰਕ ਪੈਂਦਾ ਆ, ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਆ, ਜੋ ਮੈਂ ਨਹੀਂ ਚਾਹੁੰਦੀ, ਪਰ ਮੈਨੂੰ ਉਡੀਕ ਹੈ ਉਹਦੀ ਕਿ ਉਹ ਛੇਤੀ ਆਵੇ।
ਪੈਂਦਾ। ਜਦੋਂ ਰੱਖੜੀ ਹੁੰਦੀ ਆ ਉ- ਉਦੋਂ ਹੁੰਦਾ ਵੀ ਮੇਰਾ ਮੇਰਾ ਭਾਈ ਇੱਥੇ ਨਹੀਂ ਆ ਤੇ ਮੈਂ ਕਿਹਨੂੰ ਕਰਾਂ, ਕਿਉਂਕਿ ਉਸ ਟਾਈਮ ਤੇ ਲੋੜ ਹੁੰਦੀ ਹੈ ਨਾ,
<laughs>
ਮੰਨਦੇ ਹੋ?
ਬਿਲਕੁਲ ਬਿਲਕੁਲ।
ਹੂੰ
ਰੱਖੜੀ ਤੇ ਜਦੋਂ ਰੱਖੜੀ ਆਉਂਦੀ ਹੈ, ਮੈਂ ਜ਼ਿਆਦਾਤਰ ਆਪਣੇ ਆਪ ਨੂੰ ਬਿਜ਼ੀ ਰੱਖਣਾ ਪਸੰਦ ਕਰਦੀ ਹਾਂ, ਕਿਉਂਕਿ ਜੇ ਮੈਂ ਥੋੜ੍ਹੀ ਦੇਰ ਵੀ, ਇੱਕ ਤਾਂ ਮੈਂ ਰੋਂਦੀ ਬਹੁਤ ਛੇਤੀ,
ਹੂੰ
ਛੇਤੀ ਆ ਜਾਂਦਾ ਮੈਨੂੰ ਰੋਣਾ, ਮੈਂ ਨਹੀਂ ਬੈਠ ਸਕਦੀ। ਮੈਂ ਰੱਖੜੀ ਵਾਲੇ ਦਿਨ ਜੇ ਮੈਂ ਨਾਰਮਲ ਇੱਦਾਂ ਬੈਠ ਗਈ ਨਾ, ਬਸ ਖਤਮ, ਸੋਚ ਸੋਚ ਕੇ ਬੁਰਾ ਹਾਲ।
ਖਤਮ। ਅੱਛਾ, ਕਰੀਅਰ ਬਾਰੇ ਹੋਰ ਅੱਗੇ ਕੀ ਸੋਚਿਆ ਤੁਸੀਂ? ਕਿਉਂਕਿ ਤੁਸੀਂ ਗਾਇਕੀ ਵਾਲੀ ਲਾਈਨ ਤੇ ਜਾਣਾ, ਤੇ ਸੋਚਿਆ ਵੀ ਤੁਸੀਂ ਗਾਣੇ ਗਾਉਣੇ ਕੀਤੇ ਨੇ?
ਹਾਂਜੀ, ਮੈਂ ਕੀਤੇ ਨੇ, ਮੇਰੇ ਕੁਝ ਗਾਣੇ ਆਏ ਨੇ ਪਹਿਲਾਂ।
ਹਾਂਜੀ। ਸਭ ਤੋਂ ਪਹਿਲਾ ਗਾਣਾ ਕੀਤਾ ਸੀ, ਉਦੋਂ ਕਿੰਨਾ ਕੁ ਚਾਅ ਹੋਇਆ ਸੀ?
ਬਹੁਤ ਚਾਅ ਸੀਗਾ ਉਦੋਂ ਕਿ ਹਾਂ ਮੇਰਾ ਗਾਣਾ ਹੋਣ ਲੱਗਾ।
ਹੂੰ
ਉਦੋਂ ਮੈਂ ਵੀਡੀਓ ਵੀ ਕੀਤੀ ਸੀ ਤੇ ਕੈਮਰਾ ਪਹਿਲੀ ਵਾਰੀ ਫੇਸ ਕੀਤਾ ਸੀ ਮੈਂ, ਤੇ ਨਰਵਸਨੈਸ ਵੀ ਸੀ, ਇੱਕ ਮਸਤੀ ਜੀ ਵੀ ਸੀ ਅੰਦਰ, ਤੇ ਵਧੀਆ ਸੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਹੂੰ ਹੂੰ ਤੇ ਘਰਦਿਆਂ ਨੂੰ ਕਿਵੇਂ ਦੱਸਿਆ ਫਿਰ?
ਜਦੋਂ ਮੈਂ ਪਹਿਲੀ ਵਾਰੀ ਦੱਸਿਆ ਘਰੇ ਕਿ ਹਾਂ ਵੀ ਮੇਰਾ ਪਹਿਲਾ ਗਾਣਾ ਮੈਂ ਕਰਨ ਲੱਗੀ ਹਾਂ, ਤੇ ਮਾਂ ਪਿਓ ਕਦੇ ਬੋਲ ਕੇ ਨਹੀਂ ਦੱਸਦੇ ਹੁੰਦੇ ਕਿ ਹਾਂ ਵੀ ਕੁਛ ਇੱਦਾਂ ਵੈਰੀ ਗੁੱਡ ਜਾਂ ਕੁਛ ਕੁਛ ਨਹੀਂ ਬੋਲਦੇ, ਬਸ ਅੰਦਰ ਅੰਦਰ ਹੁੰਦਾ ਤੇ ਬਸ ਹਾਸੀ ਮਜ਼ਾਕ ਜਿਹਾ ਕਰਦੇ ਰਹਿੰਦੇ ਨੇ ਵੀ ਹਾਂ ਲੈ ਇੰਨੀ ਛੇਤੀ ਗਾਣਾ ਵੀ ਕੱਢ ਲਿਆ ਤੂੰ, ਆਉਂਦਾ ਜਾਂਦਾ ਹੈ ਤੈਨੂੰ ਕੁਛ ਕਿ ਨਹੀਂ, ਇੱਦਾਂ ਇੱਦਾਂ ਸੀ।
ਹੂੰ ਹੂੰ ਹੂੰ
ਖੁਸ਼ੀ ਖੁਸ਼ੀ ਬਹੁਤ ਸੀ ਉਹਨਾਂ ਦੇ ਦਿਲ ਦੇ ਵਿੱਚ ਜੋ ਪਹਿਲਾ ਗਾਣਾ ਸੀਗਾ।
ਹੂੰ
ਤੇ ਜਦੋਂ YouTube 'ਤੇ ਆਇਆ ਤੇ ਉਹਦਾ ਰਿਸਪੌਂਸ ਵੇਖਣ ਵਾਸਤੇ ਡੈਡ ਮੈਂ ਡੈਡੀ ਨੂੰ ਵੇਖਦੀ ਹੁੰਦੀ ਸੀ, ਡੈਡੀ ਪੰਜ ਪੰਜ ਮਿੰਟ ਬਾਅਦ ਕਿੰਨੇ ਵਿਊ ਹੋ ਗਏ, ਕਿੰਨੇ ਅੱਗੇ ਹੋਰ ਵੀ ਹੋ ਗਏ, ਵੱਧ ਗਏ, ਮੈਨੂੰ ਭੱਜ ਕੇ ਆ ਕੇ ਦੱਸਣ।
ਹਾਂ
ਡੈਡੀ ਡਿਊਟੀ ਜਾਂਦੇ ਡਿਊਟੀ ਜਾਂਦੇ ਰਹੇ ਨੇ, ਡਿਊਟੀ ਤੋਂ ਆ ਕੇ ਵਾਪਸ ਦੱਸਦੇ ਹੁੰਦੇ ਸੀ ਤੇਰੇ ਇੰਨੇ ਵਿਊ ਵੱਧ ਗਏ, ਤੇਰੇ ਇੰਨੇ ਵਿਊ ਵੱਧ ਗਏ। ਮਤਲਬ ਇੰਨੇ ਬਿਜ਼ੀ ਸ਼ੈਡਿਊਲ ਦੇ ਵਿੱਚ ਵੀ ਉਹ ਉਹਨਾਂ ਦਾ ਧਿਆਨ ਇੱਦਾਂ ਹੈ ਕਿ ਮੇਰੀ ਧੀ ਦਾ ਗਾਣਾ ਆਇਆ ਤੇ ਮੈਂ ਵੇਖਾਂ, ਤੇ ਚਾਅ ਹੈ ਨਾ ਅੰਦਰ।
ਹੂੰ ਚਾਅ ਸੀਗਾ।
ਤੇ ਮੰਮੀ ਦਾ ਇਹ ਹੈ ਕਿ ਮੰਮੀ ਨੂੰ ਜ਼ਿਆਦਾ ਵਿਊ ਨਹੀਂ ਪਤਾ ਲੱਗ ਰਿਹਾ ਨਾ, ਫੋਨ ਜ਼ਿਆਦਾ ਨਹੀਂ ਇੰਨਾ ਯੂਜ਼ ਕਰਨਾ ਆ ਰਿਹਾ, ਤੇ ਮੰਮੀ ਦਾ ਇਹ ਕਿ ਵਾਰ-ਵਾਰ ਗਾਣੇ ਨੂੰ ਸੁਣਨਾ, ਮੈਨੂੰ ਸੋਹਣਾ ਲੱਗਣ ਦਾ ਗਾਣਾ।
ਹੂੰ
ਹਾਲਾਂਕਿ ਮੰਮੀ ਨੂੰ ਗਾਣੇ ਸੁਣਨੇ ਬਹੁਤੇ ਪਸੰਦ ਨਹੀਂ, ਪਰ ਮੇਰਾ ਗਾਣਾ ਸੁਣ ਬਹੁਤ ਵਾਰ ਸੁਣਿਆ ਉਹਨਾਂ ਨੇ ਰਿਪੀਟ ਲਾ ਲਾ ਕੇ।
ਹੂੰ ਰਿਪੀਟ ਲਾ ਲਾ ਕੇ।
<laughs> ਬਹੁਤ ਖੁਸ਼ੀ ਹੁੰਦੀ ਹੈ।
ਅੱਛਾ, ਤੁਹਾਡਾ ਜਿਹੜਾ ਗਾਣਾ ਆਇਆ ਹੋਇਆ ਉਹਦੀ ਦੋ ਲਾਈਨਾਂ ਸੁਣਾ ਦੋਗੇ ਸਾਨੂੰ?
ਜੀ, ਜਿਹੜਾ ਸਭ ਤੋਂ ਪਹਿਲਾ ਗਾਣਾ।
ਹੂੰ ਜੀ, ਕੋਈ ਵੀ ਸੁਣਾ ਦਿਓ ਜਿਹੜਾ ਤੁਹਾਨੂੰ ਵਧੀਆ ਲੱਗੇ।
ਓਕੇ। ਭੁੱਖ ਵੀ ਹੈ ਤੂੰ ਮੇਰਾ, ਰੱਜ ਵੀ ਹੈ ਤੂੰ, ਹੱਜ ਵੀ ਹੈ ਤੂੰ ਮੇਰਾ, ਸਭ ਹੀ ਹੈ ਤੂੰ, ਕਮਲੀ ਦਾ ਮੇਰਾ ਚੱਜ ਵੀ ਹੈ ਤੂੰ, ਤੇਰੇ ਅੱਗੇ ਸਿਰ ਧਰਿਆ, ਲੱਗੇ ਰੱਬ ਨਾਲ ਪੈ ਗਈ ਸਾਂਝ ਮੇਰੀ, ਮੈਂ ਹੱਥ ਤੇਰਾ ਜਦ ਫੜਿਆ। ਹੋ ਲੱਗੇ ਰੱਬ ਨਾਲ ਪੈ ਗਈ ਸਾਂਝ ਮੇਰੀ, ਮੈਂ ਹੱਥ ਤੇਰਾ ਜਦ ਫੜਿਆ।
ਕਿਆ ਬਾਤ ਹੈ। ਜੋ ਤੁਸੀਂ ਇਹ ਗਾਣੇ ਲਿਖ ਲਿਖੇ ਆਪ ਸੀ ਕਿ ਲਿਖਵਾਏ ਸੀ ਕਿਸੇ?
ਨਹੀਂ, ਇਹ ਲਿਖ- ਲਿਖ- ਲਿਖੇ ਹੋਏ ਨੇ ਕਿਸੇ ਦੇ।
ਲਿਖੇ ਹੋਏ ਨੇ ਕਿਸੇ ਨੇ।
ਹਾਂਜੀ, ਰਾਈਟ।
ਅੱਛਾ, ਜਦੋਂ ਰਾਈਟਰ ਨੂੰ ਗਾਣਾ ਲਿਖਣ ਲਈ ਕਈ ਐ- ਤੁਸੀਂ ਕਹਿੰਦੇ ਹੋ, ਕਦੇ ਇਦਾਂ ਹੋਇਆ ਵੀ ਕਦੇ ਕਿਹਾ ਹੋਵੇ ਵੀ ਇਦਾਂ ਦਾ ਗਾਣਾ ਮੈਨੂੰ ਚਾਹੀਦਾ ਤੇ ਇਦਾਂ ਦਾ ਗਾਣਾ ਲਿਖ ਕੇ ਦੇ ਸਕਦੇ ਹੋ?
ਜੀ ਬਿਲਕੁਲ, ਮੈਂ ਕਰਨਾ ਚਾਹੁੰਦੀ ਹਾਂ। ਜਿਵੇਂ ਅ, ਮੇਰਾ ਭਰਾ ਨਾਲ ਬਹੁਤ ਪਿਆਰ ਆ, ਤੇ ਮੈਂ ਆਪਣੇ ਵੱਡੇ ਵੀਰੇ ਤੇ ਗਾਣਾ ਲਿਖਣਾ ਚਾਹੁੰਦੀ ਹਾਂ, ਮਤਲਬ ਲਿਖਵਾਉਣਾ ਚਾਹੁੰਦੀ ਹਾਂ ਤੇ ਉਹਨੂੰ ਗਾਉਣਾ ਚਾਹੁੰਦੀ ਹਾਂ, ਤੇ ਆਉਣ ਵਾਲੇ ਸਮੇਂ 'ਚ ਮੈਂ ਜ਼ਰੂਰ ਕਰਾਂਗੀ।
ਹੂੰ ਜ਼ਰੂਰ ਕਰਾਂ। ਅੱਛਾ, ਅੱਜ ਦੇ ਗਾਇਕੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਅੱਜ ਦੀ ਗਾਇਕੀ, ਤੁਹਾਡੇ ਉਸਤਾਦ ਜੀ ਹੈ ਨਾ ਜਿਨ੍ਹਾਂ ਦੀ ਗੱਲ ਕਰੀਏ, ਤੁਸੀਂ ਆਪਣੇ ਉਸਤਾਦ ਜੀ ਦਾ ਜ਼ਿਕਰ ਕਰੋਗੇ ਵੀ ਉਹਨਾਂ ਦੀ ਗੱਲ ਕਰੀਏ ਹੈ ਨਾ, ਉਸਤਾਦ ਅਸਲ ਕੀ ਹੁੰਦੇ ਨੇ ਜਿਨ੍ਹਾਂ ਤੋਂ ਸਿੱਖਦੇ ਹਾਂ ਆਪਾਂ ਹੈ ਨਾ?
ਜੀ ਜੀ।
ਜਦੋਂ ਆਪਾਂ ਸਿੱਖਦੇ ਹਾਂ ਉਹਨਾਂ ਨੂੰ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਉਹਨਾਂ ਦਾ ਐਕਸਪੀਰੀਅੰਸ ਅਸੀਂ ਆਪ ਲੈ ਰਹੇ ਹੁੰਦੇ ਹਾਂ, ਠੀਕ ਹੈ, ਆਪਾਂ ਚਾਹੇ ਪੈਸੇ ਦੇ ਕੇ ਲੈ ਰਹੇ ਹੁੰਦੇ ਹਾਂ, ਪਰ ਇੱਕ ਚੀਜ਼ ਹੁੰਦੀ ਹੈ ਨਾ ਵੀ ਉਹ ਰੀਝ ਆਪਣੇ ਤੇ ਲਾ ਰਹੇ ਹੁੰਦੇ ਨੇ, ਉਹ ਗੁਣ ਆਪਣੇ ਤੇ ਆਉਂਦੇ ਨੇ ਸਾਰੇ ਸਾਰੇ। ਉਸ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਜਦੋਂ ਪਟਿਆਲੇ ਨਹੀਂ ਸੀ ਆਈ, ਯੂਨੀਵਰਸਿਟੀ ਨਹੀਂ ਪੜ੍ਹਨ ਲੱਗੀ ਸੀਗੀ, ਉਸ ਤੋਂ ਪਹਿਲਾਂ ਮੈਂ ਅ, ਕਿਸੇ ਮਤਲਬ ਰਿਐਲਿਟੀ ਸ਼ੋਜ਼ ਦੇਖਦੀ ਹੁੰਦੀ ਸੀ, ਤੇ ਉਹ 'ਚ ਮਤਲਬ ਕੋਈ ਕੰਟੈਸਟੈਂਟ ਹੈ, ਹੈ ਨਾ, ਉਹਦੀ ਆਪਣੀ ਪਰਫਾਰਮੈਂਸ ਦੇ ਕੇ ਤੇ ਉਹ ਜਿਹੜੇ ਜੱਜਸ ਹੁੰਦੇ ਨੇ ਉਹਨੂੰ ਪੁੱਛਦੇ ਨੇ ਕਿ ਹਾਂਜੀ ਤੁਸੀਂ ਕਿੱਥੋਂ ਸਿੱਖਦੇ ਹੋ, ਆਪਣੇ ਗੁਰੂ ਨੂੰ ਨਾਲ ਲੈ ਕੇ ਆਉਂਦੇ ਹੁੰਦੇ ਸੀ ਉਹ ਕਿ ਇਹ ਮੇਰੇ ਉਸਤਾਦ ਜੀ ਨੇ ਜਾਂ ਮੇਰੇ ਗੁਰੂ ਨੇ।
ਹੂੰ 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 ਹੂੰ
ਤਾਂ ਮੈਂ ਉਹਨਾਂ ਨੂੰ ਵੇਖ ਵੇਖ ਕੇ ਹੁੰਦੀ ਸੀ ਕਿ ਕਾਸ਼ ਮੇਰੇ ਵੀ ਕੋਈ ਗੁਰੂ ਹੋਣ, ਹੈ ਨਾ, ਮੇਰੇ ਵੀ ਉਸਤਾਦ ਜੀ ਹੋਣ ਤੇ ਮੈਂ ਵੀ ਉਹਨਾਂ ਤੋਂ ਸਿੱਖਾਂ, ਉਹਨਾਂ ਨਾਲ ਉਹਨਾਂ ਨੂੰ ਨਾਲ ਲੈ ਕੇ ਆਵਾਂ ਤੇ ਮਾਣ ਹੋ ਕੇ ਦੱਸਾਂ ਕਿ ਮੈਂ ਇਹਨਾਂ ਕੋਲੋਂ ਸਿੱਖਦੀ ਹਾਂ।
ਹੂੰ ਹੂੰ ਹੂੰ
ਤੇ ਬਾਕੀ ਜਦੋਂ ਮੈਂ ਪਟਿਆਲੇ ਆਈ ਤੇ ਮੈਨੂੰ ਜਸਵਿੰਦਰ ਸਿੰਘ ਜੀ ਮੇਰੇ ਉਸਤਾਦ ਜੀ ਨੇ, ਤੇ ਉਹਨਾਂ ਨਾਲ ਉਹਨਾਂ ਤੋਂ ਮਤਲਬ ਉਹਨਾਂ ਬਾਰੇ ਮੈਨੂੰ ਪਤਾ ਲੱਗਿਆ।
ਹੂੰ
ਤੇ ਮੈਂ ਉਸ ਤੋਂ ਪਹਿਲਾਂ ਵੀ ਮਤਲਬ ਕੋਸ਼ਿਸ਼ ਕੀਤੀ ਸੀ ਕਿ ਕਿਸੇ ਤੋਂ ਸਿੱਖਾਂ, ਬਟ ਕੀਰਤਨ ਹੀ ਸਿੱਖਿਆ ਸੀ ਜਦੋਂ ਵੀ ਸਿੱਖਿਆ।
ਹੂੰ
ਤੇ ਜਿਸ ਤੋਂ ਵੀ ਸਿੱਖਿਆ, ਮਤਲਬ ਹਾਂ ਇਹ ਗੱਲ ਹੈ ਕਿ ਹਾਂ ਪੈਸੇ ਦੀ, ਹਾਂ ਮਤਲਬ ਫੀਸ ਜ਼ਿਆਦਾ ਇੰਪੋਰਟੈਂਟ, ਸਾਰੇ ਜਿੱਥੇ ਵੀ ਮੈਂ ਦੇਖਿਆ ਨਾ ਫੀਸ ਜ਼ਿਆਦਾ ਇੰਪੋਰਟੈਂਟ ਕੀਤਾ, ਹਾਂ ਮੰਨੀ ਜਾਂਦੀ ਹੈ ਕਿ ਹਾਂ ਫੀਸ ਹੈ, ਜੇ ਫੀਸ ਨਹੀਂ ਦਿੱਤੀ ਤਾਂ ਨਹੀਂ, ਖਤਮ ਹੈ ਸਿਖਾਉਣਾ, ਤੁਸੀਂ ਨਹੀਂ ਕਰ ਸਕਦੇ ਜੀ, ਬਸ ਇੱਦਾਂ।
ਮੰਨੀ ਜਾਂਦੀ ਹੈ। ਤੁਸੀਂ ਨਹੀਂ ਕਰ ਸਕਦੇ।
ਤੇ ਉਸਤਾਦ ਜੀ ਦੇ ਵਿੱਚ ਮੈਂ ਇਹ ਚੀਜ਼ ਦੇਖੀ ਹੈ ਇੱਥੇ ਆ ਕੇ, ਮੈਨੂੰ ਇਹ ਲੱਗਿਆ ਸੀ ਕਿ ਯਾਰ ਮੈਂ ਸਿੱਖਣ ਤਾਂ ਲੱਗੀ ਹਾਂ, ਦੁਬਾਰਾ ਉਹ ਚੀਜ਼ ਨਾ ਹੋਵੇ।
ਹੂੰ
ਮੇਰੇ ਦਿਲੋਂ ਨਾ ਇੱਕਦਮ ਲ- ਖਤਮ ਹੋ ਗਿਆ ਸੀ ਕਿ ਨਹੀਂ ਹੁਣ ਮੈਂ ਸਿੱਖਣਾ ਨਹੀਂ ਕਿਸੇ ਤੋਂ, ਕਿ ਸਾਰਾ ਕੁਛ ਦੀ ਸਾਰਾ ਕੁਛ ਤਾਂ ਪੈਸੇ ਦੀ ਗੱਲ ਹੈ, ਤਾਂ ਕਿਤੇ ਸਿਖਾਉਣ ਵਾਲੀ ਚੀਜ਼ ਹੈ ਨਹੀਂ।
ਹੂੰ ਹੂੰ
ਤੇ ਉਹ ਵਾਈਬ ਜੀ ਆਈ ਨਹੀਂ ਕਿਸੇ ਤੋਂ, ਹੈ ਨਾ। ਇੱਦਾਂ ਹੁੰਦਾ ਸੀ ਕਿ ਨਹੀਂ ਯਾਰ ਮੈਂ ਨਹੀਂ ਸਿੱਖਣਾ। ਲਾਸਟ ਕੋਸ਼ਿਸ਼ ਕੀਤੀ ਸੀ ਕਿ ਹਾਂ ਚਲੋ ਠੀਕ ਹੈ ਇੱਕ ਵਾਰੀ ਜਾ ਕੇ ਦੇਖਦੇ ਹਾਂ, ਤੇ ਜੇ ਠੀਕ ਲੱਗਿਆ ਤਾਂ ਕਰਾਂਗੇ ਕੰਟੀਨਿਊ, ਨਹੀਂ ਤਾਂ ਫਿਰ ਮੈਂ ਹਟ ਜਾਊਂਗੀ ਪਿੱਛੇ।
ਹੂੰ ਹੂੰ
ਮੈਂ ਗਈ, ਪਹਿਲੀ ਵਾਰੀ ਸੁਣਿਆ ਉਹਨਾਂ ਨੂੰ ਤੇ ਵਾਹ ਕਮਾਲ, ਮੇਰੇ ਫੇਵਰੇਟ ਸਿੰਗਰ ਹੀ ਉਦੋਂ ਤੋਂ ਉਹ ਨੇ।
ਹੂੰ ਫੇਵਰੇਟ ਸਿੰਗਰ ਹੀ ਹੋਏ, ਫੇਵਰੇਟ ਸਿੰਗਰ ਹੀ ਉਹੀ ਹੋ ਗਏ ਤੁਹਾਡੇ?
ਤੇ ਫਿਰ ਹਾਂਜੀ ਜੀ ਬਿਲਕੁਲ, ਉਹ ਮਤਲਬ ਕੋਈ ਵੀ Song ਜੋ ਮੈਂ ਸੁਣ ਰਹੀ ਹਾਂ ਤੇ ਜੇ ਮੈਂ ਉਹਨਾਂ ਤੋਂ ਸੁਣਦੀ ਹਾਂ ਤੇ ਉਹ ਇੰਨਾ ਕੁ ਸੋਹਣਾ ਲੱਗਦਾ, ਮਤਲਬ ਉਹ ਚਾਰ ਚੰਨ ਲੱਗ ਜਾਂਦੇ ਨੇ ਨਾ ਕਿਸੇ ਚੀਜ਼ ਦੇ ਵਿੱਚ, ਚਾਰ ਚੰਨ ਲੱਗ ਜਾਂਦੇ ਨੇ, ਉਹ ਬਹੁਤ ਹੀ ਸੋਹਣਾ।
ਜੀ। ਹੂੰ ਹੂੰ
ਤੇ ਉਹਨਾਂ ਤੋਂ ਮੈਂ ਸਿੱਖਣ ਲੱਗੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ <laughs>
ਸਿੱਖਦੇ। ਅੱਛਾ, ਇੱਕ ਉਸਤਾਦ ਜਦੋਂ ਹੁੰਦਾ ਨਾ, ਆਪਣੇ ਜਦੋਂ ਗੁਣ ਦੇ ਰਿਹਾ ਹੁੰਦਾ ਬੱਚੇ ਦੇ, ਉਹਨੂੰ ਐ ਹੁੰਦਾ ਵੀ ਮੇਰਾ ਬੱਚਾ ਨਾ ਮੇਰਾ ਨਾਮ ਲੈ ਕੇ ਆਵੇ ਅੱਗੇ।
ਬਿਲਕੁਲ।
ਮੰਨਦੇ ਹੋ? ਉਹਨਾਂ ਨੂੰ ਇਹ ਹੁੰਦਾ ਵੀ ਬਸ ਮੈਨੂੰ ਨਾਮ ਮਿਲ ਜੇ ਮੇਰਾ, ਉਹ ਹੋਰ ਕੁਝ ਨਹੀਂ ਮੰਗਦੇ। ਉਹ ਇਹ ਨਹੀਂ ਕਹਿੰਦੇ ਵੀ ਹਾਂ ਤੂੰ ਮੈਨੂੰ ਅੱਗੇ ਲੈ ਕੇ ਗਾਣਾ ਗਵਾ ਜਾਂ ਫਿਰ ਮੈਨੂੰ ਸਟਾਰ ਬਣਾ। ਉਹ ਕਹਿੰਦੇ ਨੇ ਵੀ ਇੱਕ ਮੈਨੂੰ ਜਿੰਨੀ ਰਿਸਪੈਕਟ ਦੇ ਚਾਹੁੰਦੇ ਨੇ ਨਾ, ਉਹ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਤੇ ਅੱਜ ਕੱਲ੍ਹ ਕਈ ਹੁੰਦੇ ਨੇ ਨਾ ਵੀ ਸਟੂਡੈਂਟਸ ਵੀ ਆਪਣੇ ਉਸਤਾਦ ਤੋਂ ਸਿੱਖ ਕੇ ਵੀ ਉਹ ਨਾਮ ਵੀ ਨਹੀਂ ਲੈਂਦੇ,
ਬਿਲਕੁਲ ਕਰਦੇ ਨੇ।
ਹਨਾ? ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ?
ਬਿਲਕੁਲ ਨਹੀਂ, ਬਹੁਤ ਗਲਤ ਗੱਲ ਹੈ, ਇੱਦਾਂ ਨਹੀਂ ਕਰਨਾ ਚਾਹੀਦਾ। ਜਿੱਥੋਂ ਆਪਾਂ ਸਟਾਰਟਿੰਗ ਕੀਤੀ ਹੈ ਜਾਂ ਜੋ ਸਾਨੂੰ ਸਿਖਾ ਰਹੇ ਨੇ, ਜੋ ਸਾਡੇ ਗੁਰੂ ਨੇ, ਤੇ ਉਹੀ ਜੇ ਆਪਾਂ ਉਹਨਾਂ ਨੂੰ ਹੀ ਭੁੱਲ ਜਾਵਾਂਗੇ ਤਾਂ ਫਿਰ ਗਲਤ ਗੱਲ ਹੈ।
ਹੂੰ
ਇਹ ਫਿਰ ਈਗੋ ਵਾਲੀ ਗੱਲ ਆ ਗਈ, ਆਪਣੇ ਵਿੱਚ ਘਮੰਡ ਆ ਗਿਆ ਕਿ ਹਾਂ ਬਸ ਹੁਣ ਮੈਂ ਉਹਨਾਂ ਤੋਂ ਵੱਡਾ ਬਣ ਗਿਆ।
ਹੂੰ
ਇਹ ਈਗੋ ਨਹੀਂ ਆਉਣਾ ਚਾਹੀਦਾ।
ਹੰਕਾਰ ਨਹੀਂ ਹੋਣਾ ਚਾਹੀਦਾ ਬੰਦੇ ਨੂੰ।
ਬਿਲਕੁਲ।
ਅੱਛਾ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਤੁਸੀਂ ਵੀ ਦੋ ਲਾਈਨਾਂ ਕੁਝ ਕਹਿਣਾ ਚਾਹੋਗੇ ਤੇ ਇੱਕ ਗਾਣਾ ਤਾਂ ਜ਼ਰੂਰ ਸੁਣਾ ਦੋਗੇ?
ਜੀ ਜ਼ਰੂਰ ਸਰ।
ਹੂੰ
ਮੈਂ ਟੱਪੇ ਫੋਕ ਮੈਂ ਬਹੁਤ ਘੱਟ ਗਾਇਆ, ਬਟ ਦਿਲ ਕਰਦਾ ਹੁੰਦਾ ਕਿ ਮੈਂ ਟਰਾਈ ਕਰਾਂ।
ਹਾਂਜੀ, ਜ਼ਰੂਰ। ਹਾਂ, ਮੈਂ ਗਾਵਾਂ ਜੀ, ਕੋਈ ਗੱਲ ਨਹੀਂ।
ਛੱਲਾ ਮੇਰਾ ਜੀ ਢੋਲਾ, ਕੋਈ ਵਗਦਾ ਪਾਣੀ ਏ, ਹੋ ਸੱਜਣਾ ਤੋਂ ਵਾਰ ਦੇਵਾਂ ਜਿੰਦ ਉਂਝ ਵੀ ਤਾਂ ਜਾਣੀ ਏ। ਛੱਲਾ ਮੇਰਾ ਜੀ ਢੋਲਾ ਕੋਈ ਵਗਦਾ ਪਾਣੀ ਏ। ਹੋ ਸੱਜਣਾ ਤੋਂ ਵਾਰ ਦੇਵਾਂ ਜਿੰਦ ਉਂਝ ਵੀ ਤਾਂ ਜਾਣੀ ਏ। ਹੋ ਸੱਜਣਾ ਤੋਂ ਵਾਰ ਦੇਵਾਂ ਜਿੰਦ ਉਂਝ ਵੀ ਤਾਂ ਜਾਣੀ ਏ।
ਕੀ ਬਾਤ ਹੈ। ਤੇ ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ ਪਲੇਟਫਾਰਮ ਰਾਹੀਂ? ਕੁਝ ਵੀ ਜੋ ਮਨ 'ਚ ਹੋਵੇ ਹੈ ਨਾ, ਵੀ ਚਾਹੁੰਦੇ ਹੋ ਵੀ ਹਾਂ ਦੱਸਣੀ ਹੋਵੇ ਵੀ ਇਹ ਗੱਲ ਹੋਣੀ ਚਾਹੀਦੀ ਹੈ ਅੱਜ ਦੀ ਜਨਰੇਸ਼ਨ 'ਚ।
ਜੀ ਬਿਲਕੁਲ, ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਮਾਂ ਪਿਓ ਹੈ ਨਾ, ਮਾਂ ਪਿਓ ਆਪਣੇ ਤੇ ਉਹਨਾਂ ਨੂੰ ਭੁੱਲਣਾ ਨਹੀਂ ਕਦੇ ਵੀ।
ਹੂੰ
ਬਹੁਤ ਲੋਕ ਮੈਂ ਦੇਖੇ ਨੇ ਭੁੱਲ ਜਾਂਦੇ ਨੇ, ਬਟ ਮਾਂ ਪਿਓ ਨੂੰ ਕਦੇ ਨਾ ਭੁੱਲਣਾ। ਮਾਂ ਸਭ ਤੋਂ ਵੱਡੀ ਆਪਣੀ ਰੱਬ ਹੀ ਹੈ, ਇੱਕ ਰੱਬ ਦਾ ਦੂਜਾ ਰੂਪ ਹੈ, ਤਾਂ ਮਾਂ ਨੂੰ ਹਮੇਸ਼ਾ ਚੇਤੇ ਰੱਖਣਾ।
ਹੂੰ ਉਹਨਾਂ ਨੂੰ। ਸੋ ਬਹੁਤ ਬਹੁਤ ਧੰਨਵਾਦ ਜੀ ਪ੍ਰਭ ਪ੍ਰਭਦੀਪ ਕੌਰ ਗਿੱਲ। ਸੋ ਇਹ ਸੀ ਸਾਡੇ ਨਾਲ ਪ੍ਰਭਦੀਪ ਕੌਰ ਗਿੱਲ। ਫੇਰ ਲੈ ਕੇ ਆਵਾਂਗੇ ਜੇ ਸਿਤਾਰੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।